ਇਹ ਦੀਵਾਲੀ ਬਹੁਤ ਭਾਰੀ ਤੁਹਾਨੂੰ ਲੱਗ ਰਹੀ ਹੋਣੀ ਆ।
ਬੱਚਿਆਂ ਤੋਂ ਬਗੈਰ ਭਾਰੀ ਲੱਗਦੀ ਬੇਟਾ, ਸਾਵੇਂ ਖੁਸ਼ੀਆਂ ਨਾਲ ਅਸੀਂ ਮਨਾਉਣੀ ਸੀ। ਚਲੋ ਮਹਾਰਾਜ ਜਿੱਥੇ ਰਾਜੀ ਖੁਸ਼ੀ ਰਹਿਣ ਮੇਰੇ ਬੱਚੇ। ਮੈਂ ਹੀ ਜਾਣਦੀ ਹਾਂ ਨਾ ਮੇਰੇ ਬੱਚਿਆਂ ਦਾ ਕੀ ਹੋ ਰਿਹਾ ਹੈ।
ਪੋਤੇ ਨਾਲ ਵੀ ਨਹੀਂ ਮੇਲ ਹੋਇਆ ਉਸ ਤੋਂ ਬਾਅਦ?
ਨਾ ਬੇਟੂ, ਅੱਜ ਡੇਢ ਪੌਣੇ ਦੋ ਮਹੀਨੇ ਹੋ ਗਏ। ਇੱਕ ਸਾਡੇ ਲਈ ਬਹੁਤ ਔਖਾ ਟਾਈਮ ਆ ਇਹ।
ਮਾਂ ਦੇ ਲਈ ਬਹੁਤ ਔਖਾ।
ਜਿੱਥੇ ਵੀ ਆ ਮੇਰਾ ਬੱਚਾ ਰਾਜੀ ਖੁਸ਼ੀ ਰਵੇ, ਘਰ ਵਿੱਚ ਤੰਦਰੁਸਤੀ ਬਖਸ਼ੇ।
ਪੁੱਤਰ ਵਿਧਾਇਕ ਬਣਿਆ ਹੋਵੇ ਤੇ ਫਿਰ ਸਿਰਫ ਇੱਕ ਬਿਆਨ ਉਹਨੇ ਲੋਕਾਂ ਦੀ ਖਾਤਰ ਦਿੱਤਾ ਹੋਵੇ।
ਲੋਕਾਂ ਦੇ ਹਲਕੇ ਵਾਸਤੇ ਬੋਲਿਆ, ਪੰਜਾਬ ਵਾਸਤੇ ਬੋਲਿਆ, ਆਪਣੇ ਘਰ ਵਾਸਤੇ ਨਹੀਂ ਬੋਲਿਆ, ਬੱਚਿਆਂ ਵਾਸਤੇ ਨਹੀਂ ਬੋਲਿਆ।
ਹਾਂ,
ਉਹਦਾ ਖਮਿਆਜਾ ਉਹਨੂੰ ਗੌਰਮੈਂਟ ਨੇ ਕੀ ਦਿੱਤਾ?
ਪਤਾ ਨਹੀਂ ਪੁੱਤਰ ਕਿਸ ਤਰੀਕੇ ਨਾਲ ਰੋਟੀ ਖਾ ਰਿਹਾ, ਪੂਰੀ ਖਾ ਰਿਹਾ, ਨਹੀਂ ਖਾ।
ਉਹ ਤਾਂ ਬੇਟਾ ਹੁੰਦਾ ਹੀ ਆ, ਮਾਵਾਂ ਨੂੰ ਹੁੰਦਾ ਹੀ ਆ ਵੀ ਰੁੱਖੀ ਖਾਧੀ ਆ ਕਿ ਚੰਗੀ ਖਾਧੀ ਆ, ਕਿਸ ਤਰ੍ਹਾਂ ਖਾਧੀ ਆ। ਉਹ ਤਾਂ ਮਾਂ ਦਾ ਨਾ ਜਾਣਦਾ ਨਾ ਦਿਲ। ਕੁਛ ਤਾਂ ਦੱਸਣ ਸਾਡੇ ਮੇਰੇ ਬੱਚੇ ਕਿੱਥੇ ਆ, ਪੋਤਰਾ ਮੇਰਾ ਕਿੱਥੇ, ਨੂੰਹ ਮੇਰੀ ਬਿਮਾਰ ਆ, ਉਹਨੂੰ ਇਲਾਜ ਵਾਸਤੇ ਨਹੀਂ ਕੋਈ ਜਾਣ ਡਿਆ। ਅੱਜ ਉਹ ਕਿਹੜੀ ਪੋਜੀਸ਼ਨ 'ਚ ਬੈਠੀ ਆ।
ਸਰਕਾਰ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ ਸੀ ਕਿ ਅਸੀਂ ਬਦਲ ਦੇਣੀ ਆ, ਸਾਰੀ ਸਿਸਟਮ ਬਦਲ ਦੇਣਾ, ਅਸੀਂ ਪੰਜਾਬ ਬਦਲ।
ਬਦਲ ਤਾਂ ਦਿੱਤਾ, ਹੁਣ ਦੇਖੋ ਇਹ ਤੋਂ ਵੱਧ ਕੀ ਬਦਲਣਾ। ਇੱਕ ਐਮ ਐਲ ਏ ਮਗਰ ਇੰਨੇ ਪੁਲਿਸ ਲਾਤੀ। ਜਿੰਨਾ ਇਮਾਨਦਾਰੀ ਨਾਲ ਕੰਮ ਕੀਤਾ ਉਹਦਾ ਖਮਿਆਜਾ ਮੇਰਾ ਬੇਟਾ ਕੀ ਭੁਗਤਦਾ ਫਿਰਦਾ। ਸਾਨੂੰ ਕਿਸੇ ਸਾਥ ਨਹੀਂ ਦਿੱਤਾ, ਕਿਸੇ ਐਮ ਐਲ ਏ ਨੇ, ਕਿਸੇ ਮੰਤਰੀ ਨੇ, ਕਿਸੇ ਮੁੱਖ ਮੰਤਰੀ ਨੇ। ਔਖਾ ਤਾਂ ਟਾਈਮ ਤਾਂ ਬਹੁਤ ਔਖਾ ਬੇਟਾ, ਹੁਣ ਕੱਟਣਾ ਪੈ ਰਿਹਾ ਆ ਸਾਨੂੰ। ਇਸ ਸਰਕਾਰ ਨੇ ਸਾਨੂੰ ਬਹੁਤ ਕੁਛ ਸਿਖਾ ਦਿੱਤਾ। ਬਸ ਇਹੋ ਹੀ ਆ ਜੋ ਪਰਮਾਤਮਾ ਮਰੇ, ਸਾਡੀ ਤਾਂ ਅਰਦਾਸ ਬੇਨਤੀ ਇਹੋ ਹੀ ਆ, ਜੇ ਮੇਰੇ ਬੱਚੇ ਨੇ ਕੋਈ ਗਲਤ ਕੀਤਾ ਤੇ ਉਹਦਾ ਗਲਤ ਉਹ ਖਮਿਆਜਾ ਭੁਗਤੂਗਾ, ਜਿਹਨੇ ਗੌਰਮੈਂਟ ਨੇ ਕੀਤਾ ਉਹ ਉਹਦਾ ਉਹ ਭੁਗਤਣਗੇ।
ਉਸ ਤੋਂ ਬਾਅਦ ਕੋਈ ਆਇਆ ਵੀ ਜੀ ਘਰੇ, ਕੋਈ ਹਾਲ ਚਾਲ ਪੁੱਛਣ ਦੇ ਲਈ ਵੀ ਤੱਕ ਵੀ ਨਹੀਂ ਆਇਆ?
ਕੋਈ ਵਿਧਾਇਕ ਨਹੀਂ ਆਇਆ, ਗਰੀਬ ਤਬਕਾ ਸਾਰੇ ਆਉਂਦੇ ਆ, ਕੋਈ ਵਿਧਾਇਕ ਨਹੀਂ ਆਇਆ, ਕਿਸੇ ਦਾ ਫੋਨ ਨਹੀਂ ਸਾਨੂੰ ਆਇਆ, ਕਿਸੇ ਕੋਈ ਵਿਧਾਇਕ ਸਾਡੇ ਘਰ ਨਹੀਂ। ਇੰਨਾ ਡਰਾਤਾ ਨਾ ਬਰਖੇ ਕੀ ਹੋ ਜਾਣਾ ਵੀ ਡਾਕਾ ਮਾਰ ਕੇ ਚਲੇ ਗਿਆ, ਜੋ ਕਤਲ ਕਰਕੇ ਚਲੇ ਗਿਆ। ਇਹਨੇ ਤਾਂ ਉਹ ਕੁਛ ਸਾਡੇ ਨਾਲ ਗੈਂਗਸਟਰ ਮੇਰਾ ਮੁੰਡਾ ਬਣਾਤਾ, ਇੰਨੇ ਪੁਲਿਸ ਮਗਰ ਭੇਜੀ।
ਪਠਾਣਮਾਜਰਾ ਸਾਹਿਬ ਨੇ ਖੁਦ ਕਿਹਾ, ਕਹਿੰਦੇ ਕਿ ਮੇਰੇ ਨਾਲ ਦੇ ਬਹੁਤ ਸਾਰੇ ਐਸੇ ਪਾਰਟੀ ਦੇ ਲੋਕ ਸੀ ਜਿਹੜੇ ਨਾਲ ਨਹੀਂ ਖੜੇ। ਪਿਛਲੀ ਪਾਰਟੀ ਅਕਾਲੀ ਦਲ ਵਾਲਾ ਆ ਕੇ ਫਿਰ ਵੀ ਉੱਥੇ ਹਸਪੀਟਲ ਚਲੇ ਗਏ ਸੀਗੇ, ਕਹਿੰਦੇ ਮੇਰੇ ਪੁਰਾਣੇ ਲੋਕ ਮੇਰੇ ਨਾਲ ਖੜੇ ਨੇ।
ਬੇਟਾ ਉਹ ਜਿਹੜੇ ਆਣ ਆਣ ਕੇ ਬੈੱਡਾਂ 'ਤੇ ਲੇਟੇ ਰਹਿੰਦੇ ਸੀ, ਸਵੇਰ ਤੋਂ ਆ ਜਾਣਾ ਦਸ ਬਾਰਾਂ ਬਾਰਾਂ ਵਜੇ ਤੱਕ, ਉਹ ਕੋਈ ਇੱਕ ਦਿਨ ਆ ਕੇ ਨਾ ਪੁੱਛਿਆ ਵੀ ਨਹੀਂ ਵੀ ਕਿੱਥੇ ਤੁਸੀਂ ਹੈਗੇ ਕਿੱਥੇ ਨਹੀਂ।
ਉਹ ਕੋਈ ਨਹੀਂ ਦਿੰਦਾ ਵੀ ਜੀ ਹੁਣ।
ਜਿਹੜੇ ਗਰੀਬ ਆ ਨਾ ਉਹ ਆਉਂਦੇ ਆ, ਜਾਂ ਮੇਰਾ ਆਪਣਾ ਕੋਈ ਤਨੀ ਭੈਣ ਭਰਾ ਮੇਰਾ ਉਹ ਆਉਂਦਾ।
ਤੁਹਾਨੂੰ ਲੱਗਦਾ ਕਿ ਉਹ ਇੰਨਾ ਹੀ ਗਲਤ ਬੋਲੇ ਕਿ ਐਵੇਂ ਸਾਰਾ ਤੰਤਰ ਹੀ ਉਹਦੇ ਪਿੱਛੇ ਪੈ ਗਿਆ?
ਉਹਨੇ ਇਹੋ ਕ੍ਰਿਸ਼ਨ ਕੁਮਾਰ ਨੂੰ ਕਿਹਾ ਵੀ ਆ ਕੇ ਹੁਣ ਗਲਾਸ ਵੀ ਲੈ ਤੇ ਕੌਲੀ ਲੈ ਤੇ ਰੇਤਾ ਵੀ ਲੈ ਤੇ ਪਾਣੀ ਵੀ ਲੈ ਜਾ, ਵੀ ਮੇਰੇ ਤਾਂ ਫੇਰ ਹਲਕਾ ਫੇਰ ਡੁੱਬਣ ਡਿਆ ਆ।
ਹੂੰ
ਇਹੋ ਗੱਲ ਕਹੀ, ਹੋਰ ਉਹਨੇ ਕੀ ਕਿਹਾ? ਉਹਨੇ ਕਰੋੜਾਂ ਰੁਪਈਏ ਲਾ ਕੇ ਬੱਚੇ ਨੂੰ ਪੜ੍ਹਾਇਆ ਲਿਖਾਇਆ, ਅੱਜ ਉਹਦੀ ਜ਼ਿੰਦਗੀ ਖਰਾਬ ਇਹਨੇ ਕਰਕੇ ਰੱਖ ਦਿੱਤੀ, ਉਹ 'ਤੇ ਪਰਚਾ ਦੇ ਦਿੱਤਾ।
ਤੁਹਾਨੂੰ ਲੱਗਦਾ ਕਿ ਇਹ ਸਿਆਸੀ ਕਰੀਅਰ ਹੀ ਖਤਮ ਕਰਨ ਦੀ ਕੋਸ਼ਿਸ਼ ਹੈ ਕਿ ਹਾਂ
ਉਹ ਖਤਮ ਹੀ ਕਰਦੇ ਆ ਵੀ ਖਤਮ ਕਰ ਦਈਏ ਇਹਨੂੰ। ਚਲੋ ਮਹਾਰਾਜ ਬਾਬਾ ਬੁੱਢਾ ਸਾਹਿਬ, ਸਾਡਾ ਬਾਬਾ ਦੀਪ ਸਿੰਘ, ਉਹ ਨਾ ਖਤਮ ਕਰੇ। ਜੇ ਉਹਦੇ ਅਸੀਂ ਹੱਥ ਵਾਸਿਆ ਸਾਡੇ ਘ ਉਹਨੇ ਨਿਆਂ ਸਾਨੂੰ ਦੇਣਾ ਆ।
ਮਾਂ ਦੇ ਦਿਲ 'ਚ ਕਿੰਨਾ ਕੁ ਗੁੱਸਾ ਵੀ ਜੀ?
ਉਹ ਤਾਂ ਗੁੱਸਾ ਤਾਂ ਰਹਿਣਾ ਹੀ ਆ ਫਿਰ ਬੇਟਾ। ਮੈਂ ਤਾਂ ਕਹਿੰਦੀ ਹਾਂ ਮਹਾਰਾਜ ਜੋ ਕਹਿੰਦਾ ਸਰਬੱਤ ਦਾ ਭਲਾ ਕਰੇ। ਅਸੀਂ ਫੇਰ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਇਹ ਕਹਿੰਦੇ ਵੀ ਭਲਾ ਹੀ ਕਰੇ।
ਅਰਦਾਸ ਕੀ ਹੁੰਦੀ ਹੈ ਬੀਜੀ ਸਵੇਰੇ ਸ਼ਾਮ ਜਦੋਂ ਪਾਠ ਕਰਦੇ ਹੋ?
ਮੈਂ ਤਾਂ ਮੈਂ ਤਾਂ ਭਲਾ ਹੀ ਮੰਗਦੀ, ਸਰਬੱਤ ਦਾ ਹੀ ਭਲਾ ਮੰਗਦੀ ਹਾਂ, ਆਪਣੇ ਬੱਚਿਆਂ ਦਾ ਹੀ ਮੰਗਦੀ, ਆਪਣੇ ਸ ਸੰਸਾਰ ਦਾ ਹੀ ਮੰਗਦੀ, ਜਿਹਨਾਂ ਕੀਤਾ ਉਹਨਾਂ ਦਾ ਹੀ ਭਲਾ ਹੀ ਮੰਗਦੀ ਹਾਂ। ਉਹ ਮਹਾਰਾਜ ਵੇਖੂਗਾ।
ਹੁਣ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਕਹਿੰਦੇ ਨਹੀਂ ਹੁੰਦੇ ਨਾ ਕਿ ਬਿਲਕੁਲ ਖਾਲੀ ਪਿਆ ਵਿਹੜਾ, ਉਹ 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 ਕਿਵੇਂ ਮਹਿਸੂਸ ਕਰਨਾ ਬੜਾ ਔਖਾ ਹੋ।
ਹਾਂਜੀ ਵੀਰ ਜੀ, ਬਹੁਤ।
ਹੂੰ
ਤੁਹਾਨੂੰ ਪਤਾ ਹੀ ਆ, ਪਹਿਲਾਂ ਇੰਨੀਆਂ ਰੌਣਕਾਂ ਲੱਗੀਆਂ ਹੁੰਦੀਆਂ ਸੀ, ਹੁਣ ਵੇਖੋ ਤੁਸੀਂ, ਹੁਣ ਤਾਂ ਕੋਈ ਆਉਂਦਾ ਵੀ ਨਹੀਂ ਕੋਈ ਇਹੋ ਜਿਹਾ।
ਹੂੰ ਸਾਂਭਦੇ ਹੋ ਫਿਰ? ਅਸੀਂ ਦੇਖਿਆ ਕਿ ਜਦੋਂ ਜ਼ਿਕਰ ਹੁੰਦਾ ਨਾ ਇਮੋਸ਼ਨਲ ਹੋ ਜਾਂਦੇ ਨੇ, ਬੜਾ ਸਾਂਭਣਾ ਔਖਾ ਵੀ ਹੋ ਜਾਂਦਾ ਬਹੁਤ। ਹਾਂ
ਬਹੁਤ, ਤੁਹਾਨੂੰ ਪਤਾ ਹੀ ਹੈ, ਇੱਕ ਮਾਂ ਮਾਂ ਨੂੰ ਬਹੁਤ ਆਪਣੇ ਬੱਚਿਆਂ ਨਾਲ ਹੁੰਦਾ ਵਾ, ਅੱਜ ਉਹਨਾਂ ਦੇ ਕੋਲ ਨਹੀਂ ਹੈਗੇ।
ਹੂੰ ਹੂੰ ਸਤਿ ਸ਼੍ਰੀ ਅਕਾਲ ਜੀ, Punjabi Mic ਟੀਵੀ ਦੇਖ ਰਹੇ ਹੋ ਤੇ ਮੈਂ ਹਾਂ raovarinderbenipal। Sanaur ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਸਤੰਬਰ ਤੋਂ ਪੂਰੇ ਪੰਜਾਬ ਦੀ ਪੁਲਿਸ ਉਹਨਾਂ ਨੂੰ ਲੱਭ ਰਹੀ ਹੈ, ਪਰ ਹਾਲੇ ਤੱਕ ਵੀ ਹਰਮੀਤ ਸਿੰਘ ਪਠਾਣਮਾਜਰਾ ਕਿੱਥੇ ਨੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪਰ ਵੱਡੀ ਗੱਲ ਇਹ ਹੈ ਕਿ ਇਸ ਵੇਲੇ ਇੱਕ ਵਾਰ ਫਿਰ ਤੋਂ ਹਰਮੀਤ ਸਿੰਘ ਪਠਾਣਮਾਜਰਾ ਮੀਡੀਆ ਦੇ ਸਾਹਮਣੇ ਆਏ ਨੇ। ਬਹੁਤ ਵੱਡੇ ਸਬੂਤ ਉਹਨਾਂ ਨੇ ਰੱਖੇ ਨੇ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਕਿਹਾ ਸੀ ਕਿ ਹਰਿਆਣਾ ਦੇ ਵਿੱਚ ਪੁਲਿਸ ਜਦੋਂ ਉਹਨਾਂ ਨੂੰ ਫੜਨ ਜਾਂਦੀ ਹੈ ਤਾਂ ਉਹ ਤੇ ਉਹਨਾਂ ਦੇ ਸਾਥੀ ਪੁਲਿਸ ਤੇ ਗੋਲੀ ਚਲਾ ਕੇ ਫਰਾਰ ਹੋਏ। ਇਸ ਗੱਲ ਨੂੰ, ਪੁਲਿਸ ਦੀ ਇਸ ਥਿਊਰੀ ਨੂੰ ਜਾਂ ਕਹਾਣੀ ਨੂੰ ਝੂਠਾ ਕਰਨ ਦੇ ਲਈ ਹਰਮੀਤ ਸਿੰਘ ਪਠਾਣਮਾਜਰਾ ਹੋਰਾਂ ਨੇ ਆਪਣੀ ਫਰਾਰ ਹੋਣ ਵੇਲੇ ਦੀ ਸਾਰੀ ਸੀਸੀਟੀਵੀ ਫੁਟੇਜ ਲਿਆ ਕੇ ਸਾਹਮਣੇ ਰੱਖ ਦਿੱਤੀ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਹਰਮੀਤ ਸਿੰਘ ਪਠਾਣਮਾਜਰਾ ਮੌਕੇ ਤੋਂ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਏ ਨੇ, ਕਿ ਉਸ ਸੀਸੀਟੀਵੀ ਦੇ ਵਿੱਚ ਨਾ ਤਾਂ ਕੋਈ ਹੱਥੋਂ ਪਾਈ ਨਜ਼ਰ ਆ ਰਹੀ ਹੈ ਤੇ ਨਾ ਹੀ ਗੋਲੀ ਚੱਲਦੀ ਨਜ਼ਰ ਆ ਰਹੀ ਹੈ। ਸੋ ਇਸ ਵੇਲੇ ਹਰਮੀਤ ਸਿੰਘ ਪਠਾਣਮਾਜਰਾ ਕਿੱਥੇ ਨੇ ਕੁਝ ਕਿਹਾ ਨਹੀਂ ਜਾ ਸਕਦਾ, ਪਰ ਪਿੱਛੇ ਜੇਕਰ ਗੱਲ ਕਰੀਏ ਤਾਂ ਪੂਰੀ ਦੁਨੀਆ, ਪੂਰਾ ਦੇਸ਼ ਇਸ ਵੇਲੇ ਦੀਵਾਲੀ ਮਨਾ ਰਿਹਾ ਤੇ ਸ਼ਾਇਦ ਇਹ ਪਹਿਲੀ ਵਾਰ ਹੋਊਗਾ ਕਿ ਜਦੋਂ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਇਸ ਦੀਵਾਲੀ ਦੇ ਮੌਕੇ ਆਪਣੇ ਘਰ ਨਹੀਂ ਪਹੁੰਚ ਸਕਣਗੇ। ਦੀਵਾਲੀ ਉਹਨਾਂ ਨੂੰ ਬਾਹਰ ਹੀ ਬਿਤਾਉਣੀ ਪਏਗੀ। ਵੱਡਾ ਕਾਰਨ ਇਸ ਕਰਕੇ ਹੈ ਕਿਉਂਕਿ ਪਟਿਆਲਾ ਤੋਂ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ, ਹੁਣ ਉਹ ਹਾਈ ਕੋਰਟ ਦਾ ਰੁਖ ਕਰਨ ਜਾ ਰਹੇ ਨੇ। ਇਸ ਵੇਲੇ ਮੈਂ ਪਠਾਣਮਾਜਰਾ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਐਮਐਲਏ ਹਰਮੀਤ ਸਿੰਘ ਪਠਾਣਮਾਜਰਾ ਦੇ ਘਰ ਮੌਜੂਦ ਹਾਂ, ਜਿੱਥੇ ਸਾਡੇ ਨਾਲ ਬੀਜੀ ਮੌਜੂਦ ਨੇ, ਹਰਮੀਤ ਸਿੰਘ ਪਠਾਣਮਾਜਰਾ ਦੇ ਮਾਤਾ ਜੀ ਤੇ ਛੋਟੇ ਭਰਾ ਦੇ ਜਿਹੜੇ ਧਰਮ ਪਤਨੀ ਨੇ, ਛੋਟੇ ਭਰਜਾਈ ਜੀ, ਉਹ ਵੀ ਨੇ। ਹੋਰ ਵੀ ਕੁਝ ਮੈਂਬਰ ਨੇ, ਪਰ ਮੇਲ ਮੈਂਬਰ ਘਰ ਦੇ ਵਿੱਚ ਕੋਈ ਨਜ਼ਰ ਨਹੀਂ ਆ ਰਿਹਾ ਤੇ ਪਿੱਛੋਂ ਬੀਜੀ ਹੀ ਸਾਰਾ ਜਿਹੜਾ ਕੰਮਕਾਰ ਨੇ ਉਹ ਦੇਖ ਰਹੇ ਨੇ। ਸੋ ਕਿਸ ਤਰੀਕੇ ਦੇ ਨਾਲ, ਕਿਉਂਕਿ ਹੁਣ ਤੱਕ ਪਠਾਣਮਾਜਰਾ ਸਾਹਮਣੇ ਆਏ ਮੀਡੀਆ ਦੇ, ਪਰ ਬੀਜੀ ਨਹੀਂ ਆਏ। ਬੀਜੀ ਕੀ ਸੋਚਦੇ ਨੇ, ਜੋ ਵੀ ਹੋਇਆ ਹੜ੍ਹਾਂ ਤੋਂ ਲੈ ਕੇ ਜੋ ਬਿਆਨ ਦਿੱਤਾ ਹੁਣ ਤੱਕ, ਕੀ ਸੋਚਦੇ ਨੇ, ਉਸ ਬਾਰੇ ਗੱਲਬਾਤ ਕਰਾਂਗੇ। ਬੀਜੀ ਸਤਿ ਸ਼੍ਰੀ ਅਕਾਲ ਜੀ। ਪਹਿਲਾ ਸਵਾਲ ਮੇਰਾ ਇਹੀ ਹੈ ਕਿ ਦੇਖੋ, ਇੱਕ ਮਾਂ ਦੇ ਲਈ ਬੜਾ ਔਖਾ ਹੁੰਦਾ ਇਹ ਸਮਾਂ ਕਿ ਜਦੋਂ ਦੀਵਾਲੀ ਆਈ ਹੋਵੇ, ਪੁੱਤਰ ਵੀ ਜੀ ਘਰ ਨਾ ਹੋਵੇ।
ਔਖਾ ਤਾਂ ਟਾਈਮ ਤਾਂ ਬਹੁਤ ਔਖਾ ਬੇਟਾ, ਹੁਣ ਕੱਟਣਾ ਪੈ ਰਿਹਾ ਆ ਸਾਨੂੰ। ਇਸ ਸਰਕਾਰ ਨੇ ਸਾਨੂੰ ਬਹੁਤ ਕੁਛ ਸਿਖਾ ਦਿੱਤਾ ਵੀ ਅਸੀਂ ਜਿੰਨਾ ਇਮਾਨਦਾਰੀ ਨਾਲ ਕੰਮ ਕੀਤਾ ਉਹਦਾ ਖਮਿਆਜਾ ਮੇਰਾ ਬੇਟਾ ਕੀ ਭੁਗਤਦਾ ਫਿਰਦਾ। ਸਾਨੂੰ ਕਿਸੇ ਸਾਥ ਨਹੀਂ ਦਿੱਤਾ, ਕਿਸੇ ਐਮ ਐਲ ਏ ਨੇ, ਕਿਸੇ ਮੰਤਰੀ ਨੇ, ਕਿਸੇ ਮੁੱਖ ਮੰਤਰੀ ਨੇ, ਸਾਨੂੰ ਕਿਸੇ ਨੇ ਕੋਈ ਨਿਆਂ ਨਹੀਂ ਦਿੱਤਾ, ਨਾ ਸਾਨੂੰ ਕੋਈ ਪੁਲਿਸ ਨੇ ਸਾਨੂੰ ਨਿਆਂ ਦਿੱਤਾ। ਬਸ ਇਹੋ ਹੀ ਆ ਜੋ ਪਰਮਾਤਮਾ ਮਰੇ, ਸਾਡੀ ਤਾਂ ਅਰਦਾਸ ਬੇਨਤੀ ਇਹੋ ਹੀ ਆ, ਜੇ ਮੇਰੇ ਬੱਚੇ ਨੇ ਕੋਈ ਗਲਤ ਕੀਤਾ ਤੇ ਉਹਦਾ ਗਲਤ ਉਹ ਖਮਿਆਜਾ ਭੁਗਤੂਗਾ, ਜਿਹਨੇ ਗੌਰਮੈਂਟ ਨੇ ਕੀਤਾ ਉਹ ਉਹਦਾ ਉਹ ਭੁਗਤਣਗੇ। ਮੇਰੀ ਤਾਂ ਇਹੋ ਅਰਦਾਸ, ਦੋਵੇਂ ਟਾਈਮ ਦੀ ਇਹੋ ਅਰਦਾਸ ਬੇਨਤੀ ਆ, ਮਹਾਰਾਜ ਤੂੰ ਸੱਚ ਦਾ ਸੱਚ ਨਿਬੇੜੀ, ਜਿੱਥੇ ਵੀ ਆ ਮੇਰਾ ਬੱਚਾ ਰਾਜੀ ਖੁਸ਼ੀ ਰਵੇ, ਘਰ ਵਿੱਚ ਤੰਦਰੁਸਤੀ ਬਖਸ਼ੇ।
ਬੀਜੀ ਭਰੇ ਬੈਠੇ ਹੋ, ਪਹਿਲਾਂ ਤਾਂ ਹੰਝੂ ਸਾਫ਼ ਕਰੋ ਹੈਂ, ਤੇ ਕਿਉਂਕਿ ਹੋ ਸਕਦਾ ਕਿ ਸ਼ਾਇਦ ਤੁਹਾਡਾ ਗੁਬਾਰ ਹਜੇ ਤੱਕ ਨਿਕਲਿਆ ਨਹੀਂ, ਤੁਸੀਂ ਅੰਦਰ ਹੀ ਲੈ ਕੇ ਬੈਠੇ ਹੋ ਹਨਾ। ਪੁੱਤਰ ਵਿਧਾਇਕ ਬਣਿਆ ਹੋਵੇ ਤੇ ਫਿਰ ਸਿਰਫ ਇੱਕ ਬਿਆਨ ਉਹਨੇ ਲੋਕਾਂ ਦੀ ਖਾਤਰ ਦਿੱਤਾ ਹੋਵੇ।
ਲੋਕਾਂ ਦੇ ਹਲਕੇ ਵਾਸਤੇ ਬੋਲਿਆ, ਪੰਜਾਬ ਵਾਸਤੇ ਬੋਲਿਆ, ਆਪਣੇ ਘਰ ਵਾਸਤੇ ਨਹੀਂ ਬੋਲਿਆ, ਬੱਚਿਆਂ ਵਾਸਤੇ ਨਹੀਂ ਬੋਲਿਆ।
ਹਾਂ, ਹੂੰ
ਉਹਦਾ ਖਮਿਆਜਾ ਉਹਨੂੰ ਗੌਰਮੈਂਟ ਨੇ ਕੀ ਦਿੱਤਾ? ਸਾਨੂੰ ਇਹਦਾ ਨਿਆਂ ਚਾਹੀਦਾ। ਉਹ 'ਤੇ ਪਰਚੇ ਪਾ ਤੇ ਉਹਨੂੰ ਕੋਈ ਭਗੌੜਾ ਕ ਦੱਸਤਾ, ਕੁਛ ਦੱਸਦਾ, ਕਦੇ ਧਮਕੀਆਂ ਦਿੰਦੇ ਆ, ਕਦੇ ਹਲਕਿਆਂ 'ਚ ਉੱਥੇ ਹਰਿਆਣੇ 'ਚ ਉਹਨੇ ਗੋਲੀ ਚਲਾਤੀ, ਕਦੇ ਉੱਥੇ ਚਲਾਤੀ ਆ ਨੀਲਾ ਭਵਨ।
ਹੂੰ
ਦੇਖੋ ਉੱਥੋਂ ਉੱਡ ਕੇ ਇੱਥੇ ਕਾਹਤੇ ਆ ਗਿਆ?
ਹੂੰ
ਸਾਨੂੰ ਇਹ ਨਿਆਂ ਚਾਹੀਦਾ, ਸਾਨੂੰ ਦੇਵੇ ਭਗਵੰਤ ਮਾਨ, ਦੇਵੇ ਨਿਆਂ ਸਾਨੂੰ।
ਹੂੰ ਇੱਕ ਦੇਖੋ ਕਿਹਾ ਵੀ ਜਾ ਰਿਹਾ ਸੀ, ਚਲੋ ਕਿਹਾ ਕੀ ਜਾ ਰਿਹਾ ਸੀ, ਪਤਾ ਹੀ ਸੀ ਕਿ ਤੁਹਾਡੀ ਰਿਸ਼ਤੇਦਾਰੀ ਲੱਗਦੀ ਆ ਨਾ ਮੈਡਮ ਗੁਰਪ੍ਰੀਤ ਕੌਰ ਹੋਰਾਂ ਦੇ ਨਾਲ, ਕਿ ਫੁੱਫੜ ਜੀ ਭਤੀਜੀ ਲੱਗਦੀ ਹੈ।
ਆਹ ਭਤੀਜੀ ਲੱਗਦੀ ਆ।
ਪਹਿਲਾਂ ਲੋਕ ਵੀ ਕਿਸੇ ਹੋਰ ਤਰੀਕੇ ਨਾਲ ਗੱਲਾਂ ਬਣਾ ਰਹੇ ਸੀ, ਹੁਣ ਲੋਕ ਇਹ ਵੀ ਸਵਾਲ ਕਰ ਰਹੇ ਨੇ ਕਿ ਤੁਹਾਡੀ ਤਾਂ ਜੀ ਰਿਸ਼ਤੇਦਾਰੀ ਸੀ, ਰਿਸ਼ਤੇਦਾਰੀ ਦਾ ਖਿਆਲ ਵੀ ਨਹੀਂ ਰਿਹਾ।
ਉਹ ਤਾਂ ਤੁਹਾਨੂੰ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ, ਰਿਸ਼ਤੇਦਾਰੀ ਦਾ ਖਿਆਲ ਆ। ਉਹਨਾਂ ਤਾਂ ਸਾਡੇ ਵਾਸਤੇ ਇੱਕ ਬਿਆਨ ਵੀ ਨਹੀਂ ਕੀਤਾ। ਨਹੀਂ ਜਿੱਥੇ ਕਿੱਥੇ ਉਹਨੂੰ ਤੋਰਦੇ ਸੀਗੇ, ਕਦੇ ਤੋੜ ਦਿੱਤਾ ਗਿੱਦੜਵਾਹੇ ਤੋੜਤਾ, ਜਲੰਧਰ ਤੋੜਤਾ, ਲੁਧਿਆਣੇ ਤੋੜਤਾ, ਦਿੱਲੀ ਤੋੜਤਾ, ਗੁਜਰਾਤ ਤੋੜਤਾ। ਉਹਦਾ ਖਮਿਆਜਾ ਅੱਜ ਕੀ ਭੁਗਤਣ ਡਿਆ ਮੇਰਾ ਬੱਚਾ? ਕੀ ਸਾਡੇ ਨਾਲ ਸਰਕਾਰ ਕੀ ਖੜੀ ਆ? ਕੀ ਸੱਚ ਦਾ ਨਿਆਂ ਆ? ਇਹ ਕਹਿੰਦੇ ਅਸੀਂ ਬਹੁਤ ਸੱਚੇ ਆ, ਕੀ ਸਾਨੂੰ ਸੱਚ ਦੇ ਦੇਣ ਡਏ ਨਿਆਂ ਇਹ? ਕੁਛ ਤਾਂ ਦੱਸਣ ਸਾਡੇ ਮੇਰੇ ਬੱਚੇ ਕਿੱਥੇ ਆ, ਪੋਤਰਾ ਮੇਰਾ ਕਿੱਥੇ, ਨੂੰਹ ਮੇਰੀ ਬਿਮਾਰ ਆ, ਉਹਨੂੰ ਇਲਾਜ ਵਾਸਤੇ ਨਹੀਂ ਕੋਈ ਲਿਜਾਣ ਡਿਆ। ਅੱਜ ਉਹ ਕਿਹੜੀ ਪੋਜੀਸ਼ਨ 'ਚ ਬੈਠੀ ਆ? ਉਹ ਮੇਰੀ ਮਾਂ, ਮੈਂ ਹੀ ਜਾਣਦੀ ਹਾਂ ਨਾ ਮੇਰੇ ਬੱਚੇ ਦਾ ਕੀ ਹੋ ਰਿਹਾ ਆ।
ਪੋਤੇ ਨਾਲ ਵੀ ਨਹੀਂ ਮੇਲ ਹੋਇਆ ਉਸ ਤੋਂ ਬਾਅਦ?
ਨਾ ਮੈਨੂੰ ਅੱਜ ਡੇਢ ਪੌਣੇ ਦੋ ਮਹੀਨੇ ਹੋ ਗਏ।
ਹੂੰ ਮਾਂ ਦੇ ਲਈ ਬਹੁਤ ਔਖਾ ਸੀ,
ਇੱਕ ਸਾਡੇ ਲਈ ਬਹੁਤ ਔਖਾ ਟਾਈਮ ਆ ਇਹ।
ਖਾਸ ਕਰਕੇ ਵੀ ਜੀ ਅੱਜ ਵਾਲੇ ਦਿਨ। ਦੇਖੋ, ਮੈਂ ਬੱਲੂ ਜੀ ਨੂੰ ਕਹੂੰਗਾ ਕਿ ਥੋੜ੍ਹਾ ਜਿਹਾ ਪਿੱਛੇ ਘੁਮਾ ਕੇ ਦਿਖਾਉਣ ਆ, ਇੰਨਾ ਖੁੱਲ੍ਹਾ ਵਿਹੜਾ ਇਹ। ਅਤੇ ਪਹਿਲਾਂ ਵੀ ਅਸੀਂ ਜਦੋਂ ਆਏ ਹਾਂ, ਪਿਛਲੇ ਸਾਲ ਵੀ ਅਸੀਂ ਆਏ ਸੀ, ਤਾਂ ਇੱਥੇ ਰੌਣਕਾਂ ਹੀ ਰੌਣਕਾਂ ਸੀ। ਮਤਲਬ ਖਾਸ ਕਰਕੇ ਸ਼ਨੀਵਾਰ ਜਾਂ ਐਤਵਾਰ ਵਾਲੇ ਦਿਨ ਗੱਚ ਗੱਚ ਜਿਹੜੇ ਲੋਕ ਨੇ ਉਹ ਇਸ ਵਿਹੜੇ ਦੇ ਵਿੱਚ ਭਰੇ ਰਹਿੰਦੇ ਸੀ, ਕਿਉਂਕਿ ਵਿਧਾਇਕ ਦੇ ਕੋਲ ਆਪਣੇ ਕੰਮਕਾਰ ਕਰਾਉਣ ਦੇ ਲਈ ਲੋਕ ਆਉਂਦੇ ਸੀਗੇ, ਰੋਜ਼ ਹੀ ਆਉਂਦੇ ਸੀ। ਅਤੇ ਅੱਜ ਅਸੀਂ ਦੇਖ ਰਹੇ ਹਾਂ ਕਿ ਇਹ ਵਿਹੜਾ ਵੀ ਸੁੰਨਾ ਹੈ ਅਤੇ ਕੋਈ ਇੱਥੇ ਨਜ਼ਰ ਨਹੀਂ ਆ ਰਿਹਾ। ਵੀ ਜੀ ਇੱਕ ਵੱਡੀ ਗੱਲ ਇਹ ਆ ਕਿ ਜਿਹੜੇ ਹਾਂ
ਬੇਟਾ ਮੇਰੇ ਪੰਜਾਹ ਇਕਵੰਜਾ ਸਾਲ ਮੇਰੇ ਵਿਆਹ ਨੂੰ ਹੋ ਗਏ ਆ। ਮੈਂ ਜਿੱਦਣ ਦੀ ਇਸ ਘਰ 'ਚ ਆਈ ਹਾਂ, ਸਾਡੇ ਘਰ ਵੀਹ ਪੰਜਾਹ ਬੰਦੇ ਬੈਠੇ ਰਹੇ ਨੇ ਵੀ ਅੱਜ ਮੇਰਾ ਮੁੰਡਾ ਐਮ ਐਲ ਏ ਬਣਿਆ, ਅੱਜ ਹੀ ਸਾਡੇ ਘਰ ਆ।
ਹੂੰ ਹਾਂ
ਜਿਉਂ ਮੈਂ ਆਈ, ਮੇਰੇ ਸਹੁਰੇ ਦੇ ਟਾਈਮ ਵੀ ਇਹੋ ਕੁਛ ਹੀ ਸੀ। ਤਿੰਨ ਤਿੰਨ ਕੁਇੰਟਲ ਸਾਡੇ ਕਣਕ ਦਾ ਆਟਾ ਪੱਕਦਾ ਸੀ ਇੱਕ ਮਹੀਨੇ ਦਾ, ਦੋ ਦੋ ਬੋਰੀਆਂ ਚੀਨੀ ਦੀਆਂ ਲੱਗਦੀਆਂ ਰਹੀਆਂ, ਦੋ ਦੋ ਟੀਨ ਘਿਓ ਦੇ ਲੱਗਦੇ ਰਹੇ ਆ।
ਹੂੰ ਹੂੰ
ਉਹੀ ਟਾਈਮ ਸਾਡੇ ਹੁਣ ਸਾਨੂੰ ਕੋਈ ਨਹੀਂ ਗਾ ਵਿੱਡਾ ਵੀ ਮਹਾਰਾਜ ਸਾਨੂੰ ਦੇ ਹੀ ਜਾਂਦਾ, ਅੱਗੋਂ ਵੀ ਦੇ ਹੀ ਜਾਣਾ।
ਹੂੰ
ਅੱਗੇ ਬੜਾ ਕੁਛ ਮੇਰੇ ਪੁੱਤ ਨੇ ਕੀਤਾ ਆ, ਸਾਰੀਆਂ ਪੈਲੀਆਂ ਵੇਚ ਕੇ ਉੱਥੋਂ ਬਣਾਈਆਂ। ਕੋਈ ਕੁਛ ਕਹਿੰਦਾ, ਕੋਈ ਮਹਿਲ ਲੈ ਲਾਇਆ, ਕੋਈ ਕਹਿੰਦਾ ਪੈਟਰੋਲ ਪੰਪ ਪਾ ਲਾਇਆ, ਕੋਈ ਕੁਛ ਕਹਿੰਦਾ, ਕੋਈ ਪੈਲਸ ਲੈ ਲੈ।
ਹੂੰ
ਸਾਨੂੰ ਦੱਸੋ ਸਹੀ, ਸਾਡੇ ਹੈਗੇ ਕਿੱਥੇ ਪੈਲਸ?
ਹੂੰ
ਸਾਨੂੰ ਦੱਸਣ ਤਾਂ ਸਹੀ ਆਣ ਕੇ ਜਿਹੜੇ ਕਹਿੰਦੇ, ਸਾਨੂੰ ਪ੍ਰੂਫ ਕਰਨ ਸਾਡਾ।
ਹੂੰ
ਅਸੀਂ ਕਿਹੜੇ ਭੁੱਖੇ ਮਰਦੇ ਸੀਗੇ ਵੀ ਅੱਜ ਐਮ ਐਲ ਏ ਬਣ ਗਏ, ਅੱਜ ਅੱਜ ਹੀ ਰੋਟੀ ਖਾਣ ਲੱਗੇ ਆ।
ਜੀ
ਮਹਾਰਾਜ ਸਾਨੂੰ ਬਹੁਤ ਇੱਜ਼ਤ ਦਿੱਤੀ ਸਾਨੂੰ। ਮੇਰਾ ਦਾਦਾ ਸਹੁਰਾ ਸਾਡਾ ਸੀਗਾ, ਉਹ ਚੀਨ ਦਾ ਪ੍ਰਧਾਨ ਸੀਗਾ, ਹੀਰਿਆਂ ਦਾ ਤੇ ਰੇਸ਼ਮ ਦਾ ਵਪਾਰ ਕਰਦਾ ਸੀ। ਇਹ ਪਹਿਲੇ ਦਿਨ ਤੋਂ ਹੀ ਜੱਦੀ ਪੁਸ਼ਤੀ ਸਰਦਾਰ ਆ, ਅੱਜ ਨਵੇਂ ਸਰਦਾਰ ਨਹੀਂ ਬਣੇ ਇਹ।
ਹੂੰ ਹਾਂ ਬਿਲਕੁਲ, ਮੈਨੂੰ ਪਤਾ ਜੀ, ਉਹ ਪਾਸਪੋਰਟ ਵੀ ਆ ਉਹਨਾਂ ਕੋਲ ਲੰਡਨ ਦਾ, ਸ਼ਾਇਦ ਇੰਗਲੈਂਡ ਦਾ।
ਉਹ ਚੀਨ ਦਾ ਚੀਨ ਦੇ ਉੱਥੇ ਪ੍ਰਧਾਨ ਸੀਗੇ, ਰੇਸ਼ਮ ਦਾ ਤੇ ਹੀਰਿਆਂ ਦਾ ਵਪਾਰ ਕਰਦੇ ਹੁੰਦੇ ਸੀ।
ਹਾਂ
ਵੀ ਅੱਜ ਤਾਂ ਕਹੀਏ ਵੀ ਅੱਜ ਐਮ ਐਲ ਏ ਤੋਂ ਅਸੀਂ ਰੋਟੀ ਅੱਜ ਖਾਣ ਲੱਗੇ, ਰੋਟੀ ਬੜੀ ਸੋਹਣੀ ਅਸੀਂ ਖਾਂਦੇ ਹਾਂ।
ਹੂੰ
ਇਕਵੰਜਾ ਸਾਲ ਹੋ ਗਏ ਮੇਰੇ ਵਿਆਹ ਨੂੰ, ਸਾਰਾ ਇਲਾਕਾ ਇੱਥੋਂ ਖਾ ਖਾ ਜਾਂਦਾ ਆ।
ਹੂੰ ਹੂੰ
ਤੇ ਮੈਂ ਕਹਿੰਦੀ ਮਹਾਰਾਜ ਸਾਨੂੰ ਬੜਾ ਕੁਛ ਦਿੱਤਾ, ਮੇਰੇ ਧੀਆਂ ਪੁੱਤ ਰਾਜੀ ਖੁਸ਼ੀ ਰਹਿਣ ਜਿੱਥੇ ਵੀ ਆਪਣੇ ਰਾਜੀ ਖੁਸ਼ੀ, ਮਹਾਰਾਜ ਉਹਨਾਂ ਦੇ ਸਿਰ 'ਤੇ ਹੱਥ ਰੱਖੇ ਬੱਚਿਆਂ ਦੇ। ਦੋਵੇਂ ਬੱਚੇ ਆ ਤਿੰਨੇ ਹੀ ਉਹੀ ਘਰੋਂ ਬਾਹਰ ਆ।
ਪਰ ਬੀਜੀ ਕਹਿੰਦੇ ਕਿ ਮਾਂ ਨੂੰ ਨਾ ਸੰਤੁਸ਼ਟੀ ਉਦੋਂ ਮਿਲਦੀ ਆ ਕਿ ਜਦੋਂ ਮਾਂ ਆਪਣੇ ਪੁੱਤਰਾਂ ਨੂੰ, ਨੂੰਹਾਂ ਧੀਆਂ ਨੂੰ ਆਪਣੇ ਹੱਥ ਦੇ ਨਾਲ ਰੋਟੀ ਬਣਾ ਕੇ ਜਦੋਂ ਖਵਾ ਦਿੰਦੀ ਆ। ਪਿਛਲੀ ਵਾਰ ਅਸੀਂ ਆਏ ਸੀ, ਪਿਛਲੇ ਸਾਲ ਅਸੀਂ ਦੇਖਿਆ ਸੀ ਕਿ ਤੁਸੀਂ ਅ, ਭਾਬੀ ਜੀ ਹੋਣੀ ਵੀ ਉੱਥੇ ਰੋਟੀ ਬਣਾ ਰਹੇ ਸੀ, ਤੁਸੀਂ ਅ, ਕਾਫੀ ਕੁਝ ਜਿਹੜਾ ਲਸਣ ਵਗੈਰਾ ਉਹ ਛਿੱਲਣ ਛਿੱਲ ਰਹੇ ਸੀ। ਉਦੋਂ ਅਸੀਂ ਦੇਖਿਆ ਕਿ ਕਿਵੇਂ ਖਾਣਾ ਬਣ ਰਿਹਾ ਸੀ, ਜਿਹੜੇ ਲੋਕ ਆ ਰਹੇ ਸੀ। ਤੇ ਤੁਸੀਂ ਤਾਂ ਅੱਜ ਉਹ ਚੀਜ਼ ਮਿਸ ਕਰਦੇ ਹੋ ਨਾ ਕਿ ਹੁਣ ਪਤਾ ਨਹੀਂ ਅ, ਪੁੱਤਰ ਕਿਸ ਤਰੀਕੇ ਨਾਲ ਰੋਟੀ ਖਾ ਰਿਹਾ, ਪੂਰੀ ਖਾ ਰਿਹਾ, ਨਹੀਂ ਕਰ ਰਿਹਾ।
ਉਹ ਉਹ ਤਾਂ ਬੇਟਾ ਹੁੰਦਾ ਹੀ ਆ, ਮਾਵਾਂ ਨੂੰ ਹੁੰਦਾ ਹੀ ਆ ਵੀ ਰੁੱਖੀ ਖਾਧੀ ਆ ਕਿ ਚੰਗੀ ਖਾਧੀ ਆ, ਕਿਸ ਤਰ੍ਹਾਂ ਖਾਧੀ ਆ।
ਹਾਂ। ਹੂੰ।
ਉਹ ਤਾਂ ਮਾਂ ਦਾ ਨਾ ਸਿਰ ਜਾਣਦਾ ਨਾ ਦਿਲ।
ਤੇ ਅੱਗੇ ਅਸੀਂ ਦੇਖਦੇ ਹਾਂ ਕਿ ਚਲੋ ਅ, ਅ, ਪਠਾਨ ਮਾਜਰਾ ਸਾਹਿਬ ਨਾਲ ਬਹੁਤ ਸਾਰੇ ਲੋਕ ਆਏ ਹੋਣਗੇ, ਉਹਨਾਂ 'ਚ ਕੁਝ ਵਿਧਾਇਕ ਵੀ ਹੋਣਗੇ ਮੌਜੂਦਾ, ਇੱਥੇ ਵੀ ਆਏ ਹੋਣਗੇ ਤੁਹਾਡੇ ਕੋਲ, ਹਨਾ?
ਹਾਂਜੀ।
ਤੇ ਉਸ ਤੋਂ ਬਾਅਦ ਕੋਈ ਆਇਆ ਵੀ ਜੀ ਘਰੇ ਕੋਈ ਹਾਲ ਚਾਲ ਪੁੱਛਣ ਦੇ ਲਈ ਵੀ ਤੱਕ ਵੀ ਨਹੀਂ ਆਇਆ?
ਕੋਈ ਨਹੀਂ ਆਇਆ, ਕੋਈ ਵਿਧਾਇਕ ਨਹੀਂ ਆਇਆ। ਗਰੀਬ ਤਬਕਾ ਸਾਰੇ ਆਉਂਦੇ ਆ, ਕੋਈ ਵਿਧਾਇਕ ਨਹੀਂ ਆਇਆ, ਕਿਸੇ ਦਾ ਫੋਨ ਨਹੀਂ ਸਾਨੂੰ ਆਇਆ, ਕਿਸੇ ਕੋਈ ਵਿਧਾਇਕ ਸਾਡੇ ਘਰ ਨਹੀਂ।
ਹਾਂ।
ਇੰਨਾ ਡਰਾਤਾ ਨਾ ਬਰਖੇ ਕੀ ਹੋ ਜਾਣਾ ਵੀ ਡਾਕਾ ਮਾਰ ਕੇ ਚਲੇ ਗਿਆ, ਜੋ ਕਤਲ ਕਰਕੇ ਚਲੇ ਗਿਆ।
ਹੂੰ।
ਇਹਨਾਂ ਤੋਂ ਉਹ ਕੁਛ ਸਾਡੇ ਨਾਲ ਗੈਂਗਸਟਰ ਮੇਰਾ ਮੁੰਡਾ ਬਣਾਤਾ, ਇੰਨੀ ਪੁਲਿਸ ਮਗਰ ਭੇਜੀ।
ਹਾਂ। ਹੂੰ।
ਸਾਨੂੰ ਉਹ ਨਿਆਂ ਤਾਂ ਦੇਣ ਕੋਈ, ਦੱਸਣ ਤਾਂ ਸਹੀ ਨਾ ਵੀ ਉਹਨੇ ਕੰਮ ਕੀ ਕੀਤੇ ਮਾੜੇ, ਦੱਸਣ ਤਾਂ ਸਹੀ ਨਾ ਉਦੋਂ।
ਹੂੰ।
ਜੇ ਕਿਸੇ ਤੋਂ ਰਿਸ਼ਵਤ ਲਈ ਤਾਂ ਸਾਨੂੰ ਦੱਸਣ ਵੀ ਇਹ ਤੋਂ ਰਿਸ਼ਵਤ ਲਈ ਆ, ਜਾਂ ਇਹਨੂੰ ਕਿਸੇ ਨੂੰ ਅਸੀਂ ਕਿਸੇ ਬੱਚੇ 'ਤੇ ਪਰਚਾ ਕਰਵਾਇਆ, ਸਾਨੂੰ ਦੱਸਣ ਤਾਂ ਸਹੀ, ਨਿਆਂ ਤਾਂ ਦੇਣ ਸਾਨੂੰ।
ਹੂੰ।
ਸਾਡੇ ਬੱਚੇ ਤੇ ਕੱਲ੍ਹ ਇੰਨਾ ਉਹਨੇ ਕਰੋੜਾਂ ਰੁਪਈਏ ਲਾ ਕੇ ਬੱਚੇ ਨੂੰ ਪੜ੍ਹਾਇਆ ਲਿਖਾਇਆ, ਅੱਜ ਉਹਦੀ ਜ਼ਿੰਦਗੀ ਖਰਾਬ ਇਹਨਾਂ ਕਰਕੇ ਰੱਖ ਦਿੱਤੀ, ਉਹ 'ਤੇ ਪਰਚਾ ਦੇ ਦਿੱਤਾ।
ਹੂੰ। ਉਹ ਵੀ ਤਾਂ ਬਾਹਰੋਂ ਸਪੈਸ਼ਲ ਬੁਲਾਇਆ ਨਾ ਉਹਨਾਂ ਨੇ ਕਿ ਆ, ਚੱਲ ਆ ਤੂੰ ਇੱਥੇ ਆਪਾਂ ਜ਼ਿੰਦਗੀ ਸਵਾਰਦੇ ਹਾਂ।
ਸਪੈਸ਼ਲ ਮੈਂ ਆਖ ਕੇ ਬੁਲਾਇਆ ਤਾਂ ਆਉਂਦਾ ਨਹੀਂ ਸੀ। ਮੈਂ ਕਿਹਾ ਬੇਟਾ ਤੇਰਾ ਪਿਤਾ ਡੈਡੀ ਕੱਲ ਇਕੱਲਾ, ਤੇਰੀ ਮਾਤਾ ਮੰਮਾ ਬਿਮਾਰ ਰਹਿੰਦੀ ਹੈ, ਚੱਲ ਤੂੰ ਆ ਜਾ, ਇਕੱਲਿਆਂ ਤਾਂ ਬੇਔਖਾ ਹੁੰਦਾ ਆ।
ਅੱਛਾ। ਹਾਂ।
ਉਹ ਤਾਂ ਆਉਂਦਾ ਨਹੀਂ ਸੀਗਾ। ਉਹਨੂੰ ਆ ਕੇ ਕੀ ਉਹਨੂੰ ਵਿਚਾਰੇ ਬੱਚੇ, ਅਸੀਂ ਉਹਨੂੰ ਕੀ ਕਲੰਕ ਲਵਾ ਦਿੱਤਾ ਬੱਚੇ ਆਪਣੇ ਨੂੰ।
ਤੇ ਹੁਣ ਤੁਹਾਨੂੰ ਲੱਗਦਾ ਕਿ ਉਹ ਉਹ ਗਲਤ ਹੋ ਗਿਆ ਵੀ ਉੱਥੇ ਹੀ ਠੀਕ ਸੀ, ਉਹ ਤਾਂ ਪੋਤਾ ਤਾਂ ਉੱਥੇ ਹੀ ਠੀਕ ਸੀ।
ਅਸੀਂ ਕਹਿੰਦੇ ਵੀ ਸਾਡਾ ਪੋਤਾ ਉੱਥੇ ਠੀਕ ਸੀਗਾ, ਇੱਦਾਂ ਦੀ ਗੰਦੀ ਸਰਕਾਰ 'ਚ ਨਾ ਹੀ ਆਉਂਦਾ।
ਹਾਂ। ਹੂੰ।
ਸਾਨੂੰ ਇਹ
ਸਰਕਾਰ ਇਹ ਵੀ ਤਾਂ ਕਹਿੰਦੀ ਹੈ ਨਾ ਕਿ ਅਸੀਂ ਤਾਂ ਜੀ ਜਿਹੜੇ ਗਏ ਹੋਏ ਨੇ, ਅਸੀਂ ਤਾਂ ਪਹਿਲਾਂ ਤਾਂ ਜਾਣ ਨਹੀਂ ਦੇਣੇ ਨੌਜਵਾਨ, ਜਿਹੜੇ ਗਏ ਵੀ ਨੇ ਉਹਨਾਂ ਨੂੰ ਅਸੀਂ ਬੁਲਾ ਲਿਆਂਗੇ। ਪਰ
ਉਹ ਤਾਂ ਜਿਹੜਾ ਰੰਗ ਲਾਉਣੇ ਉਹ ਤਾਂ ਲਾ ਹੀ ਦਿੱਤੇ ਨੇ ਸਰਕਾਰ ਨੇ, ਲਾ ਦਿੱਤੇ, ਕੇਜਰੀਵਾਲ ਨੇ ਵੀ ਲਾ ਦਿੱਤੇ, ਭਗਵੰਤ ਮਾਨ ਨੇ ਵੀ ਲਾ ਦਿੱਤੇ। ਉਹ ਤਾਂ ਸਾਨੂੰ ਦਿਸਣ ਡਏ ਆ, ਸਾਰੇ ਹਲਕੇ ਨੂੰ ਦਿਸਣ ਡਏ ਆ, ਸਾਰੇ ਪੰਜਾਬ ਨੂੰ ਦਿਸਣ ਡਏ ਆ, ਸਾਰੇ ਡੁਬੋ ਕੇ ਲੋਕੀ ਮਾਰ ਦਿੱਤੇ ਇਹਨਾਂ ਨੇ।
ਇੱਕ ਮਾਂ ਦੇ ਦਿਲ 'ਚ ਕਿੰਨਾ ਕੁ ਗੁੱਸਾ ਵੀ ਜੀ?
ਉਹ ਤਾਂ ਗੁੱਸਾ ਤਾਂ ਰਹਿਣਾ ਹੀ ਆ ਫਿਰ ਬੇਟਾ।
ਹੂੰ। ਹੂੰ।
ਮੈਂ ਤਾਂ ਕਹਿੰਦੀ ਹਾਂ ਮਹਾਰਾਜ ਜੋ ਕਹਿੰਦਾ ਸਰਬੱਤ ਦਾ ਭਲਾ ਕਰੇ। ਅਸੀਂ ਫੇਰ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਇਹ ਕਹਿੰਦੇ ਵੀ ਭਲਾ ਹੀ ਕਰੇ, ਸਰਬੱਤ ਦਾ ਹੀ ਭਲਾ ਕਰੇ, ਜੋ ਉਹਨਾਂ 'ਚ ਕਰਤਾ ਉਹਨਾਂ ਲਈ ਠੀਕ ਆ ਬਸ।
ਹੂੰ। ਹੂੰ। ਇੱਕ ਸਾਡੀ ਗੱਲ ਹੋ ਰਹੀ ਸੀ, ਇੰਟਰਵਿਊ ਹੋਇਆ ਸਾਡਾ ਪਠਾਨ ਮਾਜਰਾ ਸਾਹਿਬ ਨਾਲ, ਤੇ ਉਹ ਜਿਵੇਂ ਉਹਨਾਂ ਨੇ ਕਿਹਾ ਸੀ ਕਿ ਮੇਰੇ ਕੋਲ ਕਿਸੇ ਦੀਆਂ ਵੀਡੀਓਜ਼ ਨੇ ਜਾਂ ਉਹ ਚਲੋ ਗਲਤ ਮਲਤ ਸਹੀ ਜਿਸ ਤਰੀਕੇ ਦੀਆਂ ਵੀ ਨੇ, ਉਹ ਚਲੋ ਗੱਲ ਕਰ ਰਹੀ ਸੀ, ਕਹਿੰਦੇ ਕਿ ਮੈਂ ਆਪਣੇ ਬੀਜੀ ਦੇ ਨਾਲ ਸਲਾਹ ਕੀਤੀ ਤੇ ਮੈਨੂੰ ਬੀਜੀ ਨੇ ਹਟਾਇਆ ਵੀ ਦੇਖ ਕਿਸੇ ਦੀ ਵੀਡੀਓ ਹੋਵੇ ਤੇਰੇ ਕੋਲ ਤਾਂ ਤੂੰ ਉਹਨੂੰ ਕਿਤੇ ਲੈ ਕੇ ਕਰਨਾ ਨਹੀਂ, ਕਿਸੇ ਨੂੰ ਬਦਨਾਮ ਨਹੀਂ ਕਰਨਾ।
ਬੇਟਾ ਸਾਡੇ ਨਾਲ ਤਾਂ ਜੋ ਕਰਦਾ ਠੀਕ, ਅਸੀਂ ਕਿਸੇ ਦੇ ਬੱਚਿਆਂ ਵਾਸਤੇ, ਕਿਸੇ ਪਰਿਵਾਰ ਵਾਸਤੇ ਅਸੀਂ ਇਹ ਕੁਛ ਕਰਨਾ ਨਹੀਂ ਚਾਹੁੰਦੇ।
ਹੂੰ।
ਅਸੀਂ ਤਾਂ ਮਹਾਰਾਜ ਮੂਹਰੇ ਅਰਦਾਸ ਬੇਨਤੀ ਕਰਨੀ ਹੈ ਅਸੀਂ ਕਿਸੇ ਦਾ ਮਾੜਾ ਨਹੀਂ ਕਰਨਾ।
ਹੂੰ।
ਜੋ ਉਹਨਾਂ ਨੇ ਕਰਤਾ, ਉਹਨਾਂ ਲਈ ਉਹਨਾਂ ਨੂੰ ਸਹੀ ਲੱਗਾ, ਉਹਨਾਂ ਕਰ ਦਿੱਤਾ।
ਹੂੰ।
ਚਲੋ ਭਲਾ ਕਰੇ ਮਹਾਰਾਜ ਉਹਨਾਂ ਦਾ।
ਅਰਦਾਸ ਕੀ ਹੁੰਦੀ ਆ ਬੀਜੀ ਸਵੇਰੇ ਸ਼ਾਮ ਜਦੋਂ ਪਾਠ ਕਰਦੇ ਹੋ?
ਮੈਂ ਤਾਂ ਮੈਂ ਤਾਂ ਭਲਾ ਹੀ ਮੰਗਦੀ, ਸਰਬੱਤ ਦਾ ਹੀ ਭਲਾ ਮੰਗਦੀ ਹਾਂ, ਆਪਣੇ ਬੱਚਿਆਂ ਦਾ ਹੀ ਮੰਗਦੀ, ਆਪਣੇ ਸ ਸੰਸਾਰ ਦਾ ਹੀ ਮੰਗਦੀ, ਜਿਹਨਾਂ ਕੀਤਾ ਉਹਨਾਂ ਦਾ ਹੀ ਭਲਾ ਹੀ ਮੰਗਦੀ ਹਾਂ।
ਹੂੰ। ਹੂੰ।
ਉਹ ਮਹਾਰਾਜ ਵੇਖੂਗਾ।
ਉਹਨਾਂ ਦੇ ਧਰਮ ਪਤਨੀ ਜਿਹੜੀ ਸਰਕਾਰੀ ਰਿਹਾਇਸ਼ ਵਾਲੀ ਕੋਠੀ ਆ, ਉੱਥੇ ਵੀ ਇਹ ਕਿਹਾ ਗਿਆ ਕਿ ਪੁਲਿਸ ਲੱਗੀ ਰਹੀ, ਪਹਿਲਾਂ ਹਸਪੀਟਲ ਤੱਕ ਉਹਨਾਂ ਨੂੰ ਲੈ ਕੇ ਨਹੀਂ ਗਏ। ਫਿਰ ਪਠਾਨ ਮਾਜਰਾ ਸਾਹਿਬ ਨੇ ਇੱਕ ਵੀਡੀਓ ਬਣਾਈ ਕਿ ਜੇ ਕੁਝ ਹੋ ਗਿਆ ਤਾਂ ਸਰਕਾਰ ਜ਼ਿੰਮੇਵਾਰ ਹੋਊਗੀ, ਫਿਰ ਹਸਪੀਟਲ ਭਰਤੀ ਹੋਏ ਤੇ ਹੁਣ ਉਹ ਫੇਰ ਮੈਨੂੰ ਲੱਗਦਾ ਵਾਪਸ ਆ ਗਏ ਕੋਠੀ, ਪਰ ਉਹ ਫੇਰ ਪਹਿਰੇ ਦੇ ਵਿੱਚ ਹੈ।
ਅੱਜ ਵੀ ਉੱਥੇ ਹੀ ਆ, ਦੋ ਦਿਨ ਵਾਸਤੇ ਆਈ ਆ।
ਉਹ ਕਿਵੇਂ ਤੁਹਾਨੂੰ ਲੱਗਦਾ ਕਿ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਨਾ ਪਰਚੇ 'ਚ ਨਾ ਆਇਆ?
ਇਹ ਤਾਂ ਹੁਣ ਉਹਨਾਂ ਨੂੰ ਸਰਕਾਰ ਨੂੰ ਪਤਾ ਹੋਊਗਾ ਨਾ ਵੀ ਉਹਦਾ ਕੀ ਕਸੂਰ ਆ, ਉਹਦੇ ਬੱਚਿਆਂ ਦਾ ਕੀ ਕਸੂਰ ਆ।
ਹੂੰ।
ਹਰਮੀਤ ਪਠਾਣਮਾਜਰਾ ਤਾਂ ਬੋਲਿਆ ਨਾ, ਇਹ ਬੱਚੇ ਕੀ ਬੋਲੇ ਆ, ਉਹਦੇ ਪਰਿਵਾਰ ਕੀ ਬੋਲਿਆ ਆ, ਇਹ ਤਾਂ ਸਾਨੂੰ ਦੱਸਣ ਨਾ।
ਹਾਂ, ਪਰ ਉਹ ਕੀ ਬੀਜੀ ਇੰਨਾ ਗਲਤ ਬੋਲੇ, ਤੁਹਾਨੂੰ ਲੱਗਦਾ ਕਿ ਉਹ ਇੰਨਾ ਹੀ ਗਲਤ ਬੋਲੇ ਕਿ ਐਵੇਂ ਸਾਰਾ ਤੰਤਰ ਹੀ ਉਹਦੇ ਪਿੱਛੇ ਪੈ ਗਿਆ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ ਨਾ ਵੀ ਕੀ ਕੀ ਮਾੜੀ ਕੀ ਬੋਲਿਆ।
ਹਾਂ।
ਇੱਕ ਹਰਕ੍ਰਿਸ਼ਨ ਕ੍ਰਿਸ਼ਨ ਕੁਮਾਰ ਵਾਸਤੇ ਬੋਲਿਆ ਸੀ ਵੀ ਸਾਡਾ ਪਾਣੀ ਦਾ ਹਲਕਾ ਆ, ਅਸੀਂ ਇਸੇ ਨਾਅਰੇ 'ਤੇ ਅਸੀਂ ਇਹੋ ਕਿਹਾ ਸੀ ਬਾਹਰਲੇ ਭਜਾਓ ਅਤੇ ਆਪਣੇ ਲਿਆਓ।
ਹੂੰ। ਹੂੰ।
ਅਗਲੇ ਕਹਿੰਦੇ ਸੀ, ਸਵਾਲ ਕਰਦੇ ਸੀ ਵੀ ਆਪਣੇ ਨੂੰ ਕੀ ਕਰਦਾ, ਪਾਣੀ ਤਾਂ ਫੇਰ ਆ ਗਿਆ।
ਹੂੰ। ਹੂੰ।
ਉਹਨੇ ਇਹੋ ਕ੍ਰਿਸ਼ਨ ਕੁਮਾਰ ਨੂੰ ਕਿਹਾ ਵੀ ਆ ਕੇ ਹੁਣ ਗਲਾਸ ਵੀ ਲੈ ਤੇ ਕੌਲੀ ਲੈ ਤੇ ਰੇਤਾ ਵੀ ਲੈ ਤੇ ਪਾਣੀ ਵੀ ਲੈ ਜਾ, ਵੀ ਮੇਰੇ ਤਾਂ ਫੇਰ ਹਲਕਾ ਫੇਰ ਡੁੱਬਣ ਡਿਆ ਆ।
ਹੂੰ।
ਇਹੋ ਗੱਲ ਕਹੀ, ਹੋਰ ਉਹਨੇ ਕੀ ਕਿਹਾ?
ਹੂੰ।
ਇਹਨਾਂ ਨੇ ਗੱਲ ਗੱਲ ਤਾਂ ਕਿੱਥੇ ਦੀ ਕਿੱਥੇ ਇਹਨਾਂ ਪਹੁੰਚਾਤੀ। ਜਿਹੜਾ ਉਹ ਕਹਿੰਦੇ ਜਨਾਨੀ ਵਾਸਤੇ ਕਹਿੰਦੇ ਆ, ਉਹਦੇ ਚਾਰ ਸਾਲ ਪਹਿ ਪਹਿਲਾਂ ਹੋ ਗਿਆ ਇਹ ਘਰ, ਸਾਰੇ ਕੰਮ ਹੋ ਗਏ।
ਹੂੰ। ਹਾਂ।
ਰਾਤ ਨੂੰ ਗਿਆਰਾਂ ਵਜੇ ਲਿਆ ਕੇ ਉੱਤੇ ਮੁਕੱਦਮਾ ਕਰਨ ਡਏ ਆ।
ਹੂੰ।
ਇਹ ਕਿੱਧਰ ਦੀ ਨਿਆਂ ਸਾਨੂੰ ਦੇ ਦੇਣ ਡਏ ਆ?
ਹੂੰ।
ਇਹ ਨਿਆਂ ਤਾਂ ਸਾਨੂੰ ਦੇਣ ਕੋਈ ਫਿਰ ਵੀ ਗਿਆਰਾਂ ਵਜੇ ਕਿੱਥੇ ਉਹਨੂੰ ਕੀਤਾ, ਕਿੱਥੇ ਉਹਨੇ ਫੋਨ ਕੀਤਾ, ਕੀ ਉਹਨਾਂ ਕੀਤਾ, ਕੀ ਨਹੀਂ ਕੀਤਾ।
ਹੂੰ। ਹੂੰ।
ਜਦ ਵਿਆਹ ਹੀ ਕਰਾ ਲਿਆ, ਜਦ ਉਹਨੇ ਆਪ ਜੇ ਤਾਂ ਨਾ ਵਿਆਹ ਮੰਨਦੀ ਹੋਵੇ ਫਿਰ ਤਾਂ ਅਸੀਂ ਬਲਾਤਕਾਰ ਦਾ ਕਹੀਏ ਵੀ ਹਾਂ ਬਲਾਤਕਾਰ ਆ।
ਹੂੰ। ਬਿਲਕੁਲ।
ਜਦੋਂ ਵਿਆਹ ਮੰਨਿਆ, ਸਾਰਾ ਕੁਛ ਹੋਇਆ, ਫਿਰ ਇਹ ਕਿਉਂ ਪੁੱਠੀਆਂ ਸਾਨੂੰ ਸਾਜ਼ਿਸ਼ਾਂ ਸਾਡੇ ਸਿਰ 'ਚ ਘੜ ਘੜਦੇ ਫਿਰਦੇ ਆ?
ਹੂੰ।
ਇਹ ਸਾਜ਼ਿਸ਼ ਹੀ ਆ, ਹੋਰ ਕੀ ਆ।
ਹੂੰ। ਮਤਲਬ ਤੁਹਾਨੂੰ ਲੱਗਦਾ ਕਿ ਇਹ ਸਿਆਸੀ ਕਰੀਅਰ ਹੀ ਖਤਮ ਕਰਨ ਦੀ ਕੋਸ਼ਿਸ਼ ਹੈ ਕਿ?
ਉਹ ਖਤਮ ਹੀ ਕਰਦੇ ਆ ਵੀ ਖਤਮ ਕਰ ਦਈਏ ਇਹਨੂੰ।
ਹਾਂ। ਹੂੰ।
ਚਲੋ ਮਹਾਰਾਜ ਬਾਬਾ ਬੁੱਢਾ ਸਾਹਿਬ, ਸਾਡਾ ਬਾਬਾ ਦੀਪ ਸਿੰਘ, ਉਹ ਨਾ ਖ- ਖਤਮ ਕਰੇ।
ਹੂੰ।
ਜੇ ਉਹਦੇ ਅਸੀਂ ਹੱਥ ਵੱਸ ਆ, ਸਾਡੇ ਘ ਉਹਨੇ ਨਿਆਂ ਸਾਨੂੰ ਦੇਣਾ ਆ, ਜਾਂ ਪਬਲਿਕ ਨੇ ਦੇਣਾ ਜਾਂ ਮਹਾਰਾਜ ਨੇ ਦੇਣਾ, ਬੰਦਾ ਕੌਣ ਦੇਣ ਵਾਲਾ?
ਤੁਹਾਨੂੰ ਲੱਗਦਾ ਵੀ ਜੀ ਕਿ ਚਲੋ ਦੇਖੋ ਦੋ ਹਜ਼ਾਰ ਸਤਾਈ ਤੱਕ ਹੀ ਸਰਕਾਰ ਹੈਗੀ ਆ, ਫਿਰ ਵੋਟਾਂ ਪੈਣਗੀਆਂ, ਫਿਰ ਜਿਹਨੂੰ ਲੋਕ ਬਣਾਉਣਗੇ, ਜਿਹਦੀ ਸਰਕਾਰ ਉਹਦੀ ਸਰਕਾਰ ਬਣ ਜੂ, ਚਾਹੇ ਇਹੀ ਸਰਕਾਰ ਆਵੇ ਚਾਹੇ ਕਿਸੇ ਹੋਰ ਦੀ ਆ ਜੇ।
ਉਹ ਤਾਂ ਉਹ ਤਾਂ ਬੇਟਾ ਪਬਲਿਕ ਨੇ ਬੁਲਾਉਣਾ ਆ, ਨਾ ਭਗਵੰਤ ਮਾਨ ਨੇ ਬੁਲਾਉਣਾ ਆ, ਨਾ ਕੇਜਰੀਵਾਲ ਨੇ ਬੁਲਾਉਣਾ।
ਹਾਂ। ਹੂੰ।
ਤਾਂ ਪਬਲਿਕ ਹੈ, ਜਿਹਨੂੰ ਸਾਥ ਦੇਊ, ਜਿਹਨੂੰ ਕੁਰਸੀ ਜਿਹਦੇ ਕਰਮਾਂ 'ਚ ਉਹਨੂੰ ਮਿਲ ਜੂ।
ਤੁਸੀਂ ਚਾਹੁੰਦੇ ਹੋ ਕਿ ਹਰਮੀਤ ਸਿੰਘ ਪਠਾਣਮਾਜਰਾ ਫਿਰ ਤੋਂ ਚੋਣ ਲੜਨ?
ਮੈਂ ਤਾਂ ਕਹਿੰਦੀ ਮਹਾਰਾਜ ਕਰ ਚਲਿਆ ਚਲਾਵੇ ਕੰਮ, ਕੋਈ ਕਰ ਲਵੇ, ਜੇ ਇਹ ਵੀ ਬਣੇ ਤਾਂ ਆਪਣਾ ਕਰਕੇ ਵਿਖਾਵੇ ਹਲਕੇ ਦੇ ਵਿੱਚ, ਹਲਕੇ ਵਾਲਿਆਂ ਨੂੰ ਹਾਂ ਮੈਂ ਕੁਛ ਕੀਤਾ ਆ।
ਹੂੰ। ਹੂੰ। ਹਾਂ।
ਮੇਰੀ ਤਾਂ ਇਹੋ ਹੀ ਬੇਨਤੀ ਆ, ਜਿਹੜਾ ਉਹਦੇ ਬੱਚੇ ਦੇ ਮਨ 'ਚ ਰੀਝ ਹੈ ਮੈਂ ਆਪਣੇ ਹਲਕੇ ਦਾ ਕੁਛ ਕਰਾਂ,
ਹੂੰ।
ਇੱਕ ਹੁਣ ਉਹ ਹੋ ਜਾਂਦਾ ਨਾ ਕਿ ਸਰਕਾਰ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ ਸੀ ਕਿ ਅਸੀਂ ਬਦਲ ਦੇਣੀ ਆ, ਸਾਰੀ ਸਿਸਟਮ ਬਦਲ ਦੇਣਾ, ਅਸੀਂ ਪੰਜਾਬ ਬਦਲ ਦੇਣਾ।
ਬਦਲ ਤਾਂ ਦਿੱਤਾ, ਹੁਣ ਦੇਖੋ ਇਹ ਤੋਂ ਵੱਧ ਕੀ ਬਦਲਣਾ। ਇੱਕ ਐਮ ਐਲ ਏ ਮਗਰ ਇੰਨੇ ਪੁਲਿਸ ਲਾਤੀ, ਉਹਦੇ 'ਤੇ ਮੁਕੱਦਮੇ ਕਰਤੇ, ਹੋਰ ਇਹ ਤਾਂ ਬਦਲ ਤਾਂ ਦਿੱਤਾ ਉਹਨਾਂ ਨੇ, ਹੋਰ ਕੀ ਬਦਲਣਾ ਉਹਨਾਂ ਨੇ?
ਹੂੰ ਹੂੰ
ਇਹ ਤੋਂ ਵੱਧ ਕੀ ਬਦਲ ਲੈਣਗੇ? ਸਾਡੇ ਲਈ ਤਾਂ ਤੁਹਾਨੂੰ ਸਾਰਾ ਕੁਝ ਬਦਲ ਦਿੱਤਾ।
ਤੁਹਾਨੂੰ ਉਮੀਦ ਹੈ ਵੀ ਜੀ ਕਿ ਇੱਕ ਆਵਾਜ਼ ਆਉਂਦੀ ਹੁੰਦੀ ਹੈ ਨਾ ਕਿ ਜਦੋਂ ਕਹਿੰਦੇ ਕਿ ਮਾਂ ਪਰਮਾਤਮਾ ਦੇ ਨਾਲ ਗੱਲ ਕਰਦੀ ਹੈ ਜਾਂ ਅਰਦਾਸ ਕਰਦੀ ਹੈ ਤਾਂ ਉਹਨੂੰ ਇੱਕ ਆਵਾਜ਼ ਸੁਣ ਜਾਂਦੀ ਹੈ ਕਿ ਹਾਂ ਐਦਾਂ ਹੋ ਜੂ, ਐਦਾਂ ਹੋ ਜੂ। ਕੀ ਆਵਾਜ਼ ਆਉਂਦੀ ਹੈ ਕਿ ਅਦਾਲਤ ਤੋਂ ਮਿਲ ਜੂਗਾ ਇਨਸਾਫ?
ਉਹ ਤਾਂ ਮਾ ਉਹ ਤਾਂ ਫਿਰ ਮਹਾਰਾਜ ਹੀ ਆ, ਟਾਈਮ ਉਹੀ ਦੱਸੂਗਾ, ਆਪਾਂ ਤਾਂ ਕੁਛ ਨਹੀਂ ਕਹਿ ਸਕਦੇ।
ਹੂੰ ਹੂੰ
ਉਹ ਤਾਂ ਮਹਾਰਾਜ ਮੂਹਰੇ ਅਰਦਾਸ ਬੇਨਤੀ ਆ, ਉਹਨੇ ਸਾਨੂੰ ਨਿਆਂ ਦੇਣਾ ਆ, ਬੰਦਾ ਕੋਈ ਨਹੀਂ ਦਵਾਉਣ ਵਾਲਾ।
ਹੂੰ ਤੇ ਜਿਹੜੇ ਲੋਕ ਨਹੀਂ ਖੜੇ ਨਾਲ, ਪਹਿਲਾਂ ਇਹ ਹੋਈ ਸੀ ਕਿ ਬਹੁਤ ਸਾਰੇ ਲੋਕ ਨਾਲ ਵੀ ਸੀਗੇ, ਤੇ ਫਿਰ ਪਠਾਣਮਾਜਰਾ ਸਾਹਿਬ ਨੇ ਖੁਦ ਕਿਹਾ, ਕਹਿੰਦੇ ਕਿ ਮੇਰੇ ਨਾਲ ਦੇ ਬਹੁਤ ਸਾਰੇ ਐਸੇ ਪਾਰਟੀ ਦੇ ਲੋਕ ਸੀ ਜਿਹੜੇ ਨਾਲ ਨਹੀਂ ਖੜੇ, ਪਿਛਲੀ ਪਾਰਟੀ ਅਕਾਲੀ ਦਲ ਵਾਲਾ ਆ ਕੇ ਫਿਰ ਵੀ ਉੱਥੇ ਹਸਪੀਟਲ ਚਲੇ ਗਏ ਸੀਗੇ, ਕਹਿੰਦੇ ਮੇਰੇ ਪੁਰਾਣੇ ਲੋਕ ਮੇਰੇ ਨਾਲ ਖੜੇ ਨੇ।
ਬੇਟਾ ਉਹ ਜਿਹੜੇ ਆਣ ਆਣ ਕੇ ਬੈੱਡਾਂ 'ਤੇ ਲੇਟੇ ਰਹਿੰਦੇ ਸੀ, ਸਵੇਰ ਤੋਂ ਆ ਜਾਣਾ ਦਸ ਬਾਰਾਂ ਬਾਰਾਂ ਵਜੇ ਤੱਕ, ਉਹ ਕੋਈ ਇੱਕ ਦਿਨ ਆ ਕੇ ਨਾ ਪੁੱਛਿਆ ਵੀ ਨਹੀਂ ਵੀ ਕਿੱਥੇ ਤੁਸੀਂ ਹੈਗੇ ਕਿੱਥੇ ਨਹੀਂ।
ਹੂੰ ਉਹ ਕੋਈ ਨਹੀਂ ਦਿੰਦਾ ਵੀ ਜੀ ਹੁਣ।
ਜਿਹੜੇ ਗਰੀਬ ਆ ਨਾ ਉਹ ਆਉਂਦੇ ਆ, ਜਾਂ ਮੇਰਾ ਆਪਣਾ ਕੋਈ ਤਨੀ ਭੈਣ ਭਰਾ ਮੇਰਾ ਉਹ ਆਉਂਦਾ।
ਹੂੰ ਹੂੰ
ਗਰੀਬ ਤਬਕਾ ਖੜ੍ਹਾ ਆ, ਜਿਹੜੇ ਜ਼ਿਆਦਾ ਆਣ ਕੇ ਬਹਿੰਦੇ ਸੀ ਕੋਲ ਉਹ ਕੋਈ ਨਹੀਂ ਆਇਆ।
ਹਾਂ, ਮਤਲਬ ਦਿਨ ਰਾਤ ਜਿਹੜੇ ਇੱਥੇ ਆਏ ਰਹਿੰਦੇ ਸੀ, ਚਾਹਾਂ ਰੋਟੀਆਂ, ਹਾਂ।
ਜਿਹੜੇ ਹਰ ਟਾਈਮ ਹੀ ਰਹਿੰਦੇ ਸੀ, ਸਵੇਰੇ ਵੀ ਸ਼ਾਮੀ ਵੀ ਇੱਥੇ ਹੀ ਹੁੰਦੇ ਸੀ, ਉਹ ਉਹਨਾਂ 'ਚ ਕੋਈ ਨਹੀਂ ਦਿਸਿਆ।
ਹੂੰ ਠੀਕ ਹੈ। ਹੁਣ ਪਰਿਵਾਰ 'ਚ ਕੀ ਗੱਲਬਾਤ ਹੁੰਦੀ ਹੈ ਤੁਹਾਡੀ, ਉਹਨਾਂ ਦੀ ਪਤਨੀ ਜਾਂ ਤੁਹਾਡੀ ਵੱਡੀ ਨੂੰਹ ਦੇ ਨਾਲ ਹੋਈ ਮੁਲਾਕਾਤ ਜਾਂ ਸਿਰਫ ਫੋਨ 'ਤੇ ਗੱਲ ਹੁੰਦੀ ਹੈ?
ਮੈਂ ਜਾ ਕੇ ਹੱਥ ਫੋਨ 'ਤੇ ਗੱਲ ਹੁੰਦੀ ਬਸ, ਰਾਜੀ ਖੁਸ਼ੀ ਦਾ ਪਤਾ ਕਰਦੀ, ਹੋਰ ਕੁਛ ਨਹੀਂ,
ਹੂੰ
ਹੋਰ ਕੁਛ ਨਹੀਂ।
ਆਖਰੀ ਸਵਾਲ ਪੁੱਛੂੰਗਾ ਵੀ ਜੀ, ਇਹ ਦੀਵਾਲੀ ਬਹੁਤ ਭਾਰੀ ਤੁਹਾਨੂੰ ਲੱਗ ਰਹੀ ਹੋਣੀ ਆ। ਹੂੰ ਹੂੰ
ਬੱਚਿਆਂ ਤੋਂ ਬਗੈਰ ਭਾਰੀ ਲੱਗਦੀ ਬੇਟਾ, ਸਾਵੇਂ ਖੁਸ਼ੀਆਂ ਨਾਲ ਅਸੀਂ ਮਨਾਉਣੀ ਸੀ।
ਹੂੰ
ਚਲੋ ਮਹਾਰਾਜ ਜਿੱਥੇ ਰਾਜੀ ਖੁਸ਼ੀ ਰਹਿਣ ਮੇਰੇ ਬੱਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਬੀਜੀ ਨੇ, ਕਿਉਂਕਿ ਇੱਕ ਮਾਂ ਦੇ ਲਈ ਬਹੁਤ ਔਖਾ ਹੋ ਜਾਂਦਾ ਇਹ ਸਮਾਂ ਹੈ ਨਾ, ਤੇ ਇਸੇ ਕਰਕੇ ਰੋਣਾ ਆਉਂਦਾ ਆ ਹਰ ਇੱਕ ਮਾਂ ਨੂੰ, ਕੋਈ ਵੀ ਮਾਂ ਹੋਵੇ ਇਸ ਤਰੀਕੇ ਦੇ ਹਾਲਾਤ ਦੇ ਵਿੱਚ, ਤੇ ਉਹ ਭਾਵੁਕ ਹੋਣਾ ਹੀ ਆ। ਪਰ ਸਾਡੇ ਨਾਲ ਛੋਟੇ ਭਰਾ ਦੇ ਮਿਸਿਸ, ਛੋਟੇ ਭਾਬੀ ਜੀ ਬੈਠੇ ਨੇ। ਇਹ ਇਹ ਵੀ ਪੂਰੇ ਜਦੋਂ ਅਸੀਂ ਦੇਖਿਆ ਕਿ ਜਦੋਂ ਲੋਕ ਆਉਂਦੇ ਨੇ ਤਾਂ ਇਹ ਅੱਗੇ ਹੋ ਕੇ ਖੁਦ ਖਾਤਰਦਾਰੀ ਕਰਦੇ ਨੇ। ਖੁਦ ਦੇਖੋ ਤੁਸੀਂ ਕਿ ਚਾਹੇ ਜੇਠ ਲੱਗੇ ਪਠਾਣਮਾਜਰਾ ਸਾਹਿਬ ਇਹਨਾਂ ਦੇ ਰਿਸ਼ਤੇ ਦੇ ਵਿੱਚ, ਪਰ ਇਹ ਖੁਦ ਤਵੇ ਦੇ ਉੱਤੇ, ਚੁੱਲ੍ਹੇ ਦੇ ਉੱਤੇ ਰੋਟੀਆਂ ਬਣਾਉਂਦੇ ਅਸੀਂ ਆਪ ਦੇਖੇ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਇੱਕੋ ਸਾਰਾ ਕੁਛ ਇੱਕੋ ਦਮ ਬਦਲ ਗਿਆ, ਤੁਸੀਂ ਦੇਖਿਆ ਹੋਣਾ ਨਾ ਮਾਹੌਲ, ਪਿਛਲੇ ਸਾਲ ਕੀ ਸੀ ਜਾਂ ਕੁਝ ਮਹੀਨੇ ਪਹਿਲਾਂ ਕੀ ਸੀ, ਹੁਣ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਕਹਿੰਦੇ ਨਹੀਂ ਹੁੰਦੇ ਨਾ ਕਿ ਬਿਲਕੁਲ ਖਾਲੀ ਪਿਆ ਵਿਹੜਾ, ਉਹ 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 ਕਿਵੇਂ ਮਹਿਸੂਸ ਕਰਨਾ ਬੜਾ ਔਖਾ ਹੋ।
ਹਾਂਜੀ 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 ਵੀਰ ਜੀ, ਬਹੁਤ।
ਹੂੰ
ਤੁਹਾਨੂੰ ਪਤਾ ਹੀ ਆ, ਪਹਿਲਾਂ ਇੰਨੀਆਂ ਰੌਣਕਾਂ ਲੱਗੀਆਂ ਹੁੰਦੀਆਂ ਸੀ, ਹੁਣ ਵੇਖੋ ਤੁਸੀਂ, ਹੁਣ ਤਾਂ ਕੋਈ ਆਉਂਦਾ ਵੀ ਨਹੀਂ ਕੋਈ ਇਹੋ ਜਿਹਾ।
ਹੂੰ
ਛੋਟੀ ਜਿਹੜੇ ਛੋਟੇ ਲੋਕ ਨੇ ਵਿਚਾਰੇ, ਉਹ ਆ ਜਾਂਦੇ ਜਿਹੜੇ ਵੀ ਸਾਡੇ ਨਾਲ ਦਿਲੋਂ ਆ ਜਿਹੜੇ।
ਹੂੰ ਮਤਲਬ ਤੁਹਾਨੂੰ ਇਹ ਲੱਗਦਾ ਕਿ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਸੀ ਉਹ ਵੀ ਡਰ ਗਏ?
ਹਾਂਜੀ, ਉਹ ਡਰਦੇ ਨੇ, ਪਤਾ ਨਹੀਂ ਇਹਨਾਂ ਦੇ ਇਹਨਾਂ ਦੇ ਘਰ ਜਾਣ ਨਾਲ ਪਤਾ ਨਹੀਂ ਸਾਨੂੰ ਤੇ ਕੀ ਕਰ ਦੇਣਗੇ।
ਹੂੰ ਹੂੰ ਜਦੋਂ ਐਮਐਲਏ ਸਾਹਿਬ ਇੱਕ ਸਤੰਬਰ ਦੀ ਗੱਲ ਹੈ, ਜਦੋਂ ਉਹ ਫਰਾਰ ਹੋਏ ਨੇ, ਇੱਥੇ ਵੀ ਆਈ ਸੀ ਪੁਲਿਸ ਤੁਹਾਡੇ ਕੋਲ, ਤੁਹਾਨੂੰ ਕਿਸ ਤਰੀਕੇ ਨਾਲ ਟਰੀਟ ਕੀਤਾ ਜਾਂ ਤੁਹਾਡੇ ਤੋਂ ਕੋਈ ਸਵਾਲ ਜਵਾਬ ਪੁੱਛੇ ਜਾਂ ਨਹੀਂ ਆਏ?
ਹਾਂਜੀ। ਨਹੀਂ, ਇੱਥੇ ਨਹੀਂ, ਦੀਦੀ ਨੂੰ ਬਹੁਤ ਤੰਗ ਕਰਦੇ ਨੇ ਇੱਥੇ।
ਹੂੰ ਉਹਨਾਂ ਤਾਂ ਅਸੀਂ ਦੇਖਿਆ ਕਿ ਉਹ ਤਾਂ ਗਾਰਦ ਲੱਗੀ ਰਹਿੰਦੀ ਹੈ।
ਦੀ ਨਹੀਂ, ਉਹਨਾਂ ਨੂੰ ਤਾਂ ਬਹੁਤ ਤੰਗ ਕੀਤਾ, ਇੱਥੇ ਤਾਂ ਨਹੀਂ ਵੀ ਆਏ ਵੀ ਹੋਣਗੇ ਅਸੀਂ, ਮਗਰ ਉਦੋਂ ਕਿਤੇ ਗਏ ਹੋਏ ਸੀ।
ਹੂੰ ਮਤਲਬ ਤੁਹਾਨੂੰ ਸਵਾਲ ਜਵਾਬ ਤਾਂ ਨਹੀਂ ਨਾ ਕੀਤਾ ਕੋਈ?
ਨਹੀਂ ਨਹੀਂ, ਮੈਨੂੰ ਨਹੀਂ ਕੀਤਾ ਤਾਂ ਕੋਈ ਨਹੀਂ ਇੱਦਾਂ ਦੇ ਸੀ, ਮਗਰ ਇਹ ਹੈ ਵੀ ਦੀਦੀ ਨੂੰ ਬਹੁਤ ਪਰੇਸ਼ਾਨ ਕੀਤਾ ਪਿਆ।
ਹੂੰ ਤੁਹਾਨੂੰ ਲੱਗਿਆ ਕਿ ਕਿ ਪਠਾਣਮਾਜਰਾ ਗਲਤ ਬੋਲ ਪਏ ਤੇ ਇਸ ਕਰਕੇ ਫਿਰ ਆਹ ਚੀਜ਼ਾਂ ਹੋਈਆਂ ਨੇ?
ਨਹੀਂ ਨਹੀਂ ਵੀਰ ਜੀ, ਉਹਨਾਂ ਨੇ ਕੁਛ ਨਹੀਂ ਗਲਤ ਬੋਲਿਆ, ਉਹਨਾਂ ਨੇ ਬਿਲਕੁਲ ਸਹੀ ਬੋਲਿਆ।
ਹੂੰ ਹੂੰ
ਆਪਣੇ ਪੰਜਾਬ ਲਈ, ਆਪਣੇ ਹਲਕੇ ਲਈ ਬੋਲੇ ਨੇ, ਕੋਈ ਮਾੜਾ ਨਹੀਂ ਬੋਲਿਆ ਉਹਨਾਂ ਨੇ।
ਹੂੰ
ਹੁਣ ਸਾਡਾ ਇੱਧਰ ਦਾ ਇਲਾਕਾ ਮਤਲਬ ਹੜ੍ਹਾਂ ਦੀ ਮਾਰ ਦਾ, ਉਹਨਾਂ ਨੇ ਆਪਣੇ ਇਸੇ ਲਈ ਬੋਲਿਆ ਸੀ ਨਾ ਵੀ ਚਲੋ ਇੱਥੋਂ ਦੇ ਵੀ ਆਪਣੇ ਉਹਨਾਂ ਵਿੱਚੋਂ ਰੇਤਾ ਕੱਢ ਕੇ ਲੋਕ ਆਪਣੀ ਪੈਲੀਆਂ 'ਚ ਪਾ ਲੈਣਗੇ, ਬੰਨ੍ਹ ਲਗਾ ਲੈਣਗੇ, ਬਸ ਇਸੇ ਬਦਲੇ ਤੁਹਾਨੂੰ ਪਤਾ ਉਹਨਾਂ ਨੂੰ ਕੀ ਸਜ਼ਾ ਮਿਲਦੀ ਆ।
ਹੂੰ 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 ਬੀਜੀ ਨੂੰ ਕਿਵੇਂ ਸਾਂਭਦੇ ਹੋ ਫਿਰ? ਅਸੀਂ ਦੇਖਿਆ ਕਿ ਜਦੋਂ ਜ਼ਿਕਰ ਹੁੰਦਾ ਨਾ ਇਮੋਸ਼ਨਲ ਹੋ ਜਾਂਦੇ ਨੇ, ਬੜਾ ਸਾਂਭਣਾ ਔਖਾ ਵੀ ਹੋ ਜਾਂਦਾ ਬਹੁਤ। ਹਾਂ।
ਬਹੁਤ, ਤੁਹਾਨੂੰ ਪਤਾ ਹੀ ਹੈ ਇੱਕ ਮਾਂ ਮਾਂ ਨੂੰ ਬਹੁਤ ਆਪਣੇ ਬੱਚਿਆਂ ਦਾ ਹੁੰਦਾ ਵਾ, ਅੱਜ ਉਹਨਾਂ ਦੇ ਕੋਲ ਨਹੀਂ ਹੈਗੇ।
ਹੂੰ ਹੂੰ ਕੀ ਉਮੀਦ ਕੀ ਆ ਤੁਹਾਨੂੰ ਹੈਗੀ ਆ? ਚਲੋ ਪਟਿਆਲਾ ਤੋਂ ਤਾਂ ਨਹੀਂ ਮਿਲੀ, ਹੁਣ ਹਾਈ ਕੋਰਟ ਜਾ ਰਹੇ ਨੇ ਉਹ ਜ਼ਮਾਨਤ ਦੇ ਲਈ, ਤੁਹਾਨੂੰ ਲੱਗਦਾ ਕਿ ਹਾਂ ਹੋ ਜੂਗੀ ਜ਼ਮਾਨਤ? ਕਿਉਂਕਿ ਪਹਿਲਾਂ ਇੱਕ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਦੀਵਾਲੀ ਤੱਕ ਜ਼ਮਾਨਤ ਹੋ ਜਾਏ, ਕਿ ਦੀਵਾਲੀ ਸ਼ਾਇਦ ਹੋ ਸਕਦਾ ਵੀ ਘਰ ਮਨਾ ਲਈਏ, ਪਰ ਉਹ ਚੀਜ਼ ਹੋ ਨਹੀਂ ਸਕੀ।
ਉਮੀਦ ਤਾਂ ਹੈਗੀ ਹੈ ਵੀਰ ਜੀ,
ਹੂੰ
ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ।
ਹੂੰ ਤੁਹਾਡੇ ਜਿਹੜੇ ਹਸਬੈਂਡ ਨੇ ਉਹ ਉਹਨਾਂ ਨੂੰ ਵੀ ਬਾਹਰ ਹੀ ਰਹਿਣਾ ਪੈ ਰਿਹਾ ਕਿ ਉਹਨਾਂ ਦੇ ਪਿੱਛੇ ਵੀ ਕੋਈ ਪੁਲਿਸ ਵਗੈਰਾ ਇਸ ਤਰੀਕੇ ਨਾਲ?
ਹਾਂਜੀ ਵੀਰ ਜੀ, ਉਹ ਵੀ ਬਾਹਰ ਹੀ ਨੇ ਇੱਦਾਂ।
ਹੂੰ ਮਤਲਬ ਉਹ ਵੀ ਨਹੀਂ ਘਰ ਆਏ ਹੈ ਨਾ, ਦੋਨੋਂ ਭਰਾ ਤੇ ਦੋਨੋਂ ਪੁੱਤਰ ਮਾਤਾ ਦੇ ਤੇ ਦੋਨੋਂ ਹੀ ਦੋਨਾਂ ਨੂੰ ਘਰ ਤੋਂ ਬਾਹਰ ਰਹਿਣਾ ਪੈ ਰਿਹਾ ਤੇ ਦੋਨੋਂ ਦੀਵਾਲੀ ਤੇ ਬਾਹਰ।
ਹਾਂਜੀ ਵੀਰ ਜੀ, ਦੋਨੋਂ ਹੀ ਬਾਹਰ ਨੇ, ਤੁਹਾਨੂੰ ਪਤਾ ਹੀ ਹੈ ਇਹ ਟਾਈਮ ਬੜਾ ਔਖਾ ਵਾ।
ਹੂੰ ਹੂੰ ਕੀ ਕੀ ਕਹਿਣਾ ਚਾਹੋਗੇ ਜੀ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਜਾਂ ਹਲਕੇ ਦੇ ਲੋਕਾਂ ਨੂੰ ਕੀ ਕਹੋਗੇ?
ਹਲਕੇ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਦਾ ਸਾਥ ਦਿਓ, ਆਪਣੇ ਹਲਕੇ ਦੇ ਐਮ ਐਲ ਏ ਜਿਹੜੇ ਹਰਮੀਤ ਸਿੰਘ ਭਾਜੀ ਨੇ, ਉਹਨਾਂ ਦਾ ਸਾਥ ਦਿਓ, ਬਾਹਰਦਿਆਂ ਦਾ ਬਿਲਕੁਲ ਨਾ ਦਿਓ।
ਹੂੰ ਚਲੋ ਸ਼ੁਕਰੀਆ ਭੈਣ ਜੀ ਗੱਲਬਾਤ ਕਰਨ।
Thank you ਵੀਰ ਜੀ।
ਸੋ ਪਰਿਵਾਰ ਹੈ ਜੀ, ਪਰ ਮਾਤਾ ਜੀ ਉਹਨੇ ਤਾਂ ਅਸੀਂ ਤੁਹਾਨੂੰ ਦਿਖਾਇਆ, ਪਰ ਇੱਕ ਮੈਂ ਹੋਰ ਚੀਜ਼ ਤੁਹਾਨੂੰ ਵੀ ਦਿਖਾਊਂਗਾ ਕਿ ਇਹ ਦੇਖੋ, ਬੱਲੂ ਜੀ ਆਓ, ਤੇ ਇਹ ਤੁਹਾਨੂੰ ਦਿਖਾਉਂਦੇ ਆ ਕਿ ਇਹ ਪਹਿਲਾਂ ਮੁੱਖ ਗੇਟ ਇੱਥੋਂ ਬਣਾਇਆ ਹੋਇਆ ਜਿੱਥੋਂ ਲੋਕ ਸਾਰੇ ਆਉਂਦੇ ਆਉਂਦੇ ਸੀ, ਤੇ ਹੁਣ ਦੇਖੋ ਕਿ ਤੁਸੀਂ ਸੁੰਨਸਾਨ ਆ, ਜਿਵੇਂ ਆਪਾਂ ਕਹਿ ਦਿੰਦੇ ਆ ਕਿ ਕੁਛ ਨਜ਼ਰ ਨਹੀਂ ਆ ਰਿਹਾ, ਤੇ ਇਸ ਤਰੀਕੇ ਦਾ ਇੱਥੇ ਮਾਹੌਲ ਹੈ। ਤਾਂ ਇਹ ਚੀਜ਼ ਤੁਹਾਨੂੰ ਦਿਖਾਉਂਦੇ ਆ, ਤਾਂ ਇੱਥੇ ਤੁਹਾਨੂੰ ਦਿਖਾਉਂਦੇ ਆ ਕਿ ਇੱਧਰ ਦਫ਼ਤਰ ਤੇ ਇੱਥੇ ਹੀ ਸਾਰੇ ਜਿਹੜੇ ਲੋਕ ਸੀ, ਉਹ ਚਹਿਲ ਕਦਮੀ ਇੱਥੇ ਰਹਿਣੀ, ਕਿਉਂਕਿ ਵਿਧਾਇਕ ਦੇ ਕੋਲ ਆਉਣਾ ਹੁੰਦਾ ਸਭ ਨੇ ਕੰਮਕਾਰ ਕਰਾਉਣ ਦੇ ਲਈ। ਤੇ ਤੁਸੀਂ ਦੇਖੋ ਕਿ ਇਹ ਸਭ ਚੀਜ਼ਾਂ ਅੱਜ ਖਾਲੀ ਨੇ ਤੇ ਬਿਲਕੁਲ ਇੱਕ ਉਲਟੀ ਤਸਵੀਰ ਇੱਥੇ ਸਾਨੂੰ ਨਜ਼ਰ ਆ ਰਹੀ ਹੈ। ਸੋ ਇਹ ਹਾਲਾਤ ਇਸ ਵੇਲੇ ਐਮਐਲਏ ਪਠਾਣਮਾਜਰਾ ਹਰਮੀਤ ਸਿੰਘ ਪਠਾਣਮਾਜਰਾ ਦੇ ਘਰ ਦੇ ਨੇ। ਘਰ ਦੇ ਵਿੱਚ ਜਿਹੜੇ ਦੋਨੋਂ ਪੁੱਤਰ ਸੀ, ਦੋਨੋਂ ਘਰ ਤੋਂ ਬਾਹਰ ਨੇ, ਕਿਉਂਕਿ ਮਜਬੂਰੀ ਇਸ ਕਰਕੇ ਹੋ ਜਾਂਦੀ ਹੈ ਕਿਉਂਕਿ ਦੋਨਾਂ ਦੇ ਪਿੱਛੇ ਪੁਲਿਸ ਹੈਗੀ ਆ। ਤੇ ਮਾਤਾ ਜੀ ਬਾਰੇ ਤੁਹਾਡੇ ਨਾਲ ਵਿਚਾਰ ਮਾਤਾ ਜੀ ਦੇ ਨਾਲ ਸਾਂਝੇ ਹੋਏ ਨੇ। ਮਾਂ ਦਾ ਦਿਲ ਮਾਂ ਦਾ ਦਿਲ ਹੀ ਹੁੰਦਾ। ਮਾਂ ਜਾਣਦੀ ਹੈ ਕਿ ਕਿਸ ਤਰੀਕੇ ਦੇ ਨਾਲ ਜਦੋਂ ਉਹਦਾ ਪੁੱਤ, ਉਹ ਵੀ ਵਿਧਾਇਕ ਪੁੱਤ, ਜਦੋਂ ਦੀਵਾਲੀ ਤੇ ਘਰ ਨਾ ਆਵੇ ਤਾਂ ਫਿਰ ਘਰ ਕਿਸ ਤਰੀਕੇ ਨਾਲ ਵੱਢਣ ਨੂੰ ਖਾਂਦਾ ਆ। ਸੋ ਖੈਰ, ਮਾਤਾ ਜੀ ਤੇ ਹੋਰ ਪਰਿਵਾਰਕ ਜਿਹੜੇ ਮੈਂਬਰ ਨੇ, ਉਮੀਦ ਜਤਾਈ ਆ ਉਹਨਾਂ ਨੇ ਕਿ ਪਠਾਣਮਾਜਰਾ ਸਿਰਫ ਆਪਣੇ ਹਲਕੇ ਦੇ ਲੋਕਾਂ ਦੇ ਹੱਕ ਦੇ ਵਿੱਚ ਬੋਲੇ ਸੀ, ਪਰ ਜਿਸ ਤਰੀਕੇ ਦਾ ਵਿਹਾਰ ਉਹਨਾਂ ਦੇ ਨਾਲ ਹੋਇਆ ਉਹ ਸਰਾਸਰ ਗਲਤ ਹੈ। ਉਮੀਦ ਇਹ ਜਤਾ ਰਿਹਾ ਪਰਿਵਾਰ ਕਿ ਅਦਾਲਤ ਦੇ ਵਿੱਚੋਂ ਇਨਸਾਫ ਮਿਲੂਗਾ, ਜ਼ਮਾਨਤ ਮਿਲੂਗੀ ਤੇ ਇੱਕ ਵਾਰ ਫਿਰ ਤੋਂ ਐਮਐਲਏ ਪਠਾਣਮਾਜਰਾ ਆਪਣੇ ਘਰ ਪਹੁੰਚਣਗੇ, ਆਪਣੇ ਇਸੇ ਦਫ਼ਤਰ ਦੇ ਵਿੱਚ ਜ਼ਰੂਰ ਪਹੁੰਚਣਗੇ।